ਪਰਿਵਾਰ ਦੇ ਵਿੱਚ ਪੰਜ ਵਕੀਲ ਨੇ, ਚਾਰ ਤੁਹਾਡੀਆਂ ਭੈਣਾਂ ਵਕੀਲ ਨੇ, ਇੱਕ ਤੁਹਾਡਾ ਭਰਾ ਵਕੀਲ ਹੈ। ਤੁਸੀਂ ਜੱਜ ਬਣਨ ਦੇ ਬਾਰੇ ਕਿਵੇਂ ਸੋਚਿਆ ਕਿ ਮੈਂ ਜੱਜ ਬਣਾ, ਵਕਾਲਤ ਕਰਕੇ ਹੁਣ ਵਕੀਲਾਂ ਤੋਂ ਵੀ ਉੱਪਰ ਦੇ ਅਹੁਦੇ ਤੇ ਬੈਠਣਾ ਮੈਂ, ਤਾਂ ਤੁਸੀਂ ਕਿਵੇਂ ਸੋਚਿਆ ਸੀਗਾ ਕਿ ਮੈਂ ਜੱਜ ਬਣਾ?
ਵਕਾਲਤ ਦੀ ਪੜ੍ਹਾਈ ਕਰਨ ਦੇ ਦੌਰਾਨ ਆਪਾਂ ਦੇਖਦੇ ਹਾਂ, ਜਦੋਂ ਵੀ ਕੋਰਟ ਦੇ ਵਿੱਚ ਜਾਂਦੇ ਹਾਂ, ਜੱਜਿਸ ਨੂੰ ਦੇਖਦੇ ਹਾਂ, ਅਤੇ ਓਬਵੀਅਸਲੀ ਤੁਸੀਂ ਕਿਤੇ ਨਾ ਕਿਤੇ ਇਨਫਲੂਐਂਸਡ ਹੁੰਦੇ ਹੋ ਉਹਨਾਂ ਦੇ ਦੁਆਰਾ, ਉਹਨਾਂ ਦੀ ਪਰਸਨੈਲਿਟੀ ਦੇ ਦੁਆਰਾ, ਅਤੇ ਮਨ ਕਰਦਾ ਆ ਕਿ ਤੁਸੀਂ ਵੀ ਸੁਸਾਇਟੀ ਲਈ ਕੋਈ ਇੱਦਾਂ ਦੀ ਸੇਵਾ ਨਿਭਾਓ, ਜਿਹੜਾ ਸੁਸਾਇਟੀ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਆ ਉਹ ਯੋਗਦਾਨ ਪਾਓ। ਅਤੇ ਇੱਦਾਂ ਦਾ ਹੀ ਜਿਹੜਾ ਸੀਗਾ ਖਿਆਲ ਮੇਰੇ ਮਨ 'ਚ ਵੀ ਆ ਗਿਆ, ਅਤੇ ਫਿਰ ਸੋਚ ਲਿਆ ਕਿ ਇਕੱਲੀ ਵਕਾਲਤ ਨਹੀਂ, ਨਾਲ ਜੱਜ ਵੀ ਜਿਹੜਾ ਆ ਉਹ ਬਣ ਸਕਦੇ ਆ, ਅਤੇ ਫਾਈਨਲੀ ਜਿਹੜੀ ਹੈ ਇਹ ਕੁਰਸੀ ਹਾਸਲ ਹੋ ਗਈ।
ਸਤਾਈ ਜਨਵਰੀ ਨੂੰ ਜਦੋਂ ਤੁਹਾਡਾ ਰਿਜ਼ਲਟ ਆਉਂਦਾ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਤੇ ਤੁਹਾਡੇ ਨਾਲ ਜਿਹੜੇ ਚੌਦਾਂ ਸਾਥੀ ਸੀਗੇ, ਉਹ ਜਿਨ੍ਹਾਂ ਦੇ ਪੁਆਇੰਟ ਕੁਝ ਪੁਆਇੰਟਾਂ ਤੋਂ ਰਹਿ ਗਏ ਸੀ, ਉਹ ਪਾਸ ਹੋ ਚੁੱਕੇ ਆ, ਹਾਈ ਕੋਰਟ ਨੇ ਡਿਸੀਜਨ ਲਾਤਾ ਕਿ ਤੁਸੀਂ ਹੁਣ ਅਹੁਦੇ ਤੇ ਬੈਠ ਸਕਦੇ ਹੋ, ਤੁਸੀਂ ਜੱਜ ਬਣ ਸਕਦੇ ਹੋ। ਉਦੋਂ ਕਿੰਨੀ ਖੁਸ਼ੀ ਸੀਗੀ? ਕਿਵੇਂ ਤੁਹਾਨੂੰ ਰਿਜ਼ਲਟ ਦਾ ਪਤਾ ਲੱਗਿਆ ਸੀ? ਸਭ ਤੋਂ ਪਹਿਲਾਂ ਕਿਹਦੇ ਨਾਲ ਗੱਲ ਕੀਤੀ ਸੀ?
ਮੇਰੇ ਸਰ ਹੈ ਜਿਨ੍ਹਾਂ ਤੋਂ ਮੈਂ ਗਾਈਡੈਂਸ ਲਈ ਸੀ, ਜੀ ਪੀ ਸਰ ਚੰਡੀਗੜ੍ਹ ਤੋਂ, ਅਤੇ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਸੋਨਾਲੀ, ਉਹਨਾਂ ਨੇ ਇਹ ਨਹੀਂ ਦੱਸਿਆ ਕਿ ਜੱਜ ਬਣ ਗਈ, ਉਹ ਕਹਿੰਦੇ ਢੋਲ ਵਜਾਓ।
ਜੀ ਜੀ ਜੀ।
ਅਤੇ ਫੈਮਿਲੀ ਪੂਰੀ ਉਸ ਕਨਵਰਸੇਸ਼ਨ ਨੂੰ ਸੁਣ ਰਹੀ ਸੀਗੀ, ਅਤੇ ਉਹ ਇੱਕ ਪਲ ਜਿਹੜਾ ਸੀਗਾ ਬਹੁਤ ਕਹਿ ਲਓ ਇਮੋਸ਼ਨਲ ਜਿਹੜਾ ਸੀਗਾ ਕਰ ਦੇਣ ਵਾਲਾ ਸੀ। ਸਾਰੇ ਉਸ ਟਾਈਮ 'ਤੇ ਬਹੁਤ ਭਾਵੁਕ ਜਿਹੜੇ ਸੀਗੇ ਹੋ ਰਹੇ ਸੀਗੇ, ਕਿਉਂਕਿ ਉਹਨਾਂ ਨੇ ਕਾਫੀ ਲੰਮਾ ਸਮਾਂ ਵੇਟ ਕੀਤੀ ਸੀਗੀ ਇਸ ਚੀਜ਼ ਲਈ। ਮਤਲਬ ਦਿਨ ਰਾਤ ਜਿਹੜੇ ਸੀਗੇ ਉਹ ਉਂਗਲਾਂ 'ਤੇ ਕੱਟਦੇ ਹੁੰਦੇ।
ਢੋਲ ਵਜਾਏ ਸੀ ਫਿਰ ਉਦੋਂ?
ਬਿਲਕੁਲ, ਇਹ ਗੱਲ ਹੀ ਇੰਨੀ ਵੱਡੀ ਖੁਸ਼ੀ ਦੀ ਸੀਗੀ ਕਿ ਢੋਲ ਜਿਹੜੇ ਸੀਗੇ ਉਹ ਨਗਰ ਵਾਸੀਆਂ ਨੇ ਬੜੇ ਮਤਲਬ ਜੋਸ਼ ਨਾਲ ਜਿਹੜੇ ਸੀਗੇ ਉਹ ਇਸ ਚੀਜ਼ ਨੂੰ ਮਨਾਇਆ।
ਸੋਨਾਲੀ, ਜੇ ਗੱਲ ਕਰੀਏ ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਹਾਡੀ ਵਕਾਲਤ ਪੂਰੀ ਹੋ ਚੁੱਕੀ ਸੀ। ਕਦੇ ਕੋਰਟ ਦੇ ਵਿੱਚ ਪੈਰ ਰੱਖਿਆ ਸੀਗਾ ਕਿ ਸੋਚਿਆ ਸੀ ਕਿ ਵਕਾਲਤ ਕਰਨ ਤੋਂ ਪਹਿਲਾਂ ਹੀ ਆਪਾਂ ਜੱਜ ਬਣ ਕੇ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ, ਵਕੀਲ ਬਣ ਕੇ ਨਹੀਂ ਚੜ੍ਹਨੀਆਂ? ਕਦੇ ਸੀਗਾ ਪਹਿਲਾਂ ਇਹ ਸੋਚਿਆ ਹੋਇਆ ਸੀਗਾ ਕਿ ਵਕਾਲਤ ਕੀਤੀ ਹੈ ਕੁਝ ਸਮਾਂ?
ਲਾਅ ਦੀ ਸਟੱਡੀ ਦੇ ਦੌਰਾਨ ਇੱਦਾਂ ਨਹੀਂ ਸੋਚਿਆ ਸੀ ਕਿ ਮੈਂ ਕਦੇ ਕੋਰਟ 'ਚ ਨਹੀਂ ਜਾਣਾ, ਅਤੇ ਬਟ ਜਦੋਂ ਲਾਅ ਕਰਨ ਤੋਂ ਬਾਅਦ ਕੋਰਟ 'ਚ ਗਈ ਇੱਕ ਦਿਨ, ਅਤੇ ਮੈਨੂੰ ਸੀਗਾ ਕਿ ਨਹੀਂ, ਹੁਣ ਮੈਂ ਨਾ ਇੱਦਾਂ ਨਹੀਂ ਆਉਣਾ ਹੈਗਾ ਵਕੀਲ ਬਣ ਕੇ, ਹੁਣ ਮੈਂ ਜੱਜ ਬਣ ਕੇ ਆਊਂ।
ਜੀ। ਮਤਲਬ ਉਦੋਂ ਸੋਚ ਲਿਆ ਸੀ ਜੱਜ ਬਣ ਕੇ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ।
ਬਿਲਕੁਲ ਮੈਮ।
ਫਿਰ ਜਦੋਂ ਸੋਨਾਲੀ ਨੇ ਤੁਹਾਨੂੰ ਆ ਕੇ ਦੱਸਿਆ ਕਿ ਮੈਂ ਜੱਜ ਬਣ ਚੁੱਕੀ ਹਾਂ, ਉਦੋਂ ਤੁਹਾਡਾ ਕੀ ਰਿਐਕਸ਼ਨ ਸੀਗਾ? ਸਭ ਤੋਂ ਪਹਿਲਾਂ ਮਨ ਦੇ ਵਿੱਚ ਕੀ ਆਇਆ ਸੀ?
ਅਸੀਂ ਸਾਰੇ ਇਕੱਠੇ ਸੀਗੇ ਜੀ।
ਜੀ।
ਅਸੀਂ ਉਸ ਟਾਈਮ ਸਾਰੇ ਬੱਚੇ ਵੀ, ਸਾਡਾ ਪਰਿਵਾਰ ਸਾਰਾ ਵੇਟ ਕਰ ਰਹੇ ਸੀ। ਸਾਨੂੰ ਸੀਗਾ ਵੀ ਸ਼ਾਇਦ ਚਾਰ ਪੰਜ ਵਜੇ ਤੱਕ ਉਹ ਕੱਢਣਗੇ ਨਾ, ਔਡਰ ਕੱਢਣਗੇ। ਅਸੀਂ ਸਾਰੇ ਬਾਹਰ ਬੈਠੇ ਸੀ ਧੁੱਪੇ, ਤਾਂ ਮੈਂ ਗੱਡੀ 'ਚ ਬੈਠਾ ਧੁੱਪੇ, ਇਹ ਸਾਰੇ ਉੱਠ ਕੇ ਨੱਠੇ ਅੰਦਰ ਨੂੰ।
ਜੀ।
ਤੇ ਮੈਨੂੰ ਪੈਰਾਂ ਦਾ ਖੜਾਕਾ ਜਿਹਾ ਹੋਇਆ ਅਤੇ ਮੈਂ ਕਿਹਾ ਉਹ ਕਿੱਥੇ ਚਲੇ ਗਏ ਸਾਰੇ। ਉਹ ਜਦੋਂ ਦੇਖਿਆ ਅੰਦਰ ਤਾਂ ਫਿਰ ਉਹ ਪਤਾ ਸੀਗਾ ਵੀ ਜੇ ਅੰਦਰ ਗਿਆ ਤਾਂ ਖੁਸ਼ੀ ਆਈ ਨਾ ਸਾਨੂੰ। ਉਹਨਾਂ ਚਿਰ ਇੱਕ ਹੈ ਨਾ, ਜਿਸ ਤਰ੍ਹਾਂ ਉਹ ਆਪਣੇ ਡਾਕਟਰ ਹੁੰਦੇ ਆ, ਮਰੀਜ਼ ਪਿਆ, ਉਹ ਡਾਕਟਰ ਜਿੰਨੇ ਕਿ ਮੂੰਹ ਚੋਂ ਨਹੀਂ ਕੱਢਦਾ ਆਪਣੇ ਵੀ ਇਹ ਠੀਕ ਆ ਵੀ ਜਾਂ ਇਹਨੂੰ ਕੋਈ ਬਿਮਾਰੀ ਨਹੀਂ, ਉਹਨਾਂ 'ਚ ਯਕੀਨ ਜਿਹਾ ਨਹੀਂ ਨਾ ਆਉਂਦਾ।
ਜੀ।
ਉਹ ਜਦੋਂ ਫੋਨ ਦੀ ਘੰਟੀ ਵੱਜੀ ਤਾਂ ਜੋ ਜੀ ਪੀ ਸਰ ਕਿਹਾ ਕਿ ਨਹੀਂ, ਤੇ ਸਾਨੂੰ ਪਤਾ ਲੱਗਿਆ ਵੀ ਉਹ ਬੱਚੀ ਜੱਜ ਬਣ ਗਈ।
ਜੀ।
ਬੜਾ ਆਨੰਦ ਆਇਆ, ਬੜੀ ਖੁਸ਼ੀ ਹੋਈ। ਅਸੀਂ ਤਾਂ ਵੀ ਖੁਸ਼ ਹੋਣਾ ਹੋਣਾ ਸੀ, ਸਾਡੇ ਆਂਢੀ ਗੁਆਂਢੀ ਸਾਰੇ ਸਾਡੇ ਵੱਲ ਦੇਖ ਕੇ ਉਹ ਵੀ ਖੁਸ਼ ਬੜੇ ਹੋਏ। ਪਰ ਮੈਂ ਇਹ ਸਮਝਦਾ ਵੀ ਜਾਣੀ ਕਿ ਜਿਸ ਤਰ੍ਹਾਂ ਮੈਂ ਕੋਈ ਸ਼ਬਦ ਹੁੰਦਾ ਮੇਰੇ ਮੂੰਹ 'ਚ ਨਹੀਂ ਆ ਰਿਹਾ, ਵੀ ਉਹ ਕਰੇ ਕਰਾਏ ਆਪੇ ਆਪ ਨਾ ਸਭ ਕੁਛ ਮਾਨਸ ਕੇ ਦੇ ਕੁਛ ਨਹੀਂ ਹੱਥ।
ਜੀ।
ਮੈਂ ਤਾਂ ਸਮਝਦਾ ਮੇਰੇ ਹੱਥ 'ਚ ਕੁਛ ਨਹੀਂ ਸੀ, ਉਹਨੇ ਆਪਣੇ ਆਪ ਹੀ ਉਹ ਬੈੱਡ ਬਣਾਉਂਦਾ ਗਿਆ, ਆਪਣੇ ਆਪ ਹੀ ਸੱਜਣ ਮਿੱਤਰ ਕੋਈ ਬੈਂਕ ਦੇ ਟਾਈਮ ਦੇ। ਅਤੇ ਕਈ ਵਾਰ ਇਹੋ ਜਿਹਾ ਮੌਕਾ ਹੁੰਦਾ ਸੀ, ਮੈਨੂੰ ਫੋਨ ਆਉਂਦਾ ਇਸ ਵੇਲੇ ਨੂੰ, ਕੀ ਹਾਲ ਚਾਲ ਪੁੱਛਣਾ ਸਾਰਾ, ਅੱਛਾ ਬੇਟੀ ਕਰਦੀ ਚੰਡੀਗੜ੍ਹ ਆ, ਅੱਛਾ ਕਿੱਦਾਂ ਕਰਦੇ ਆ, ਸਭ ਪੁੱਛਣਾ ਉਹਨੇ। ਮੇਰੇ ਤੋਂ ਉਹਨੇ ਮੂੰਹੋਂ ਕਹਾ ਕੇ ਸਾਹ ਲੈਣਾ ਵੀ ਕਿੰਨੇ ਪੈਸੇ ਚਾਹੀਦੇ ਆ।
ਜੀ।
ਤੇ ਮੈਂ ਉਹ ਉਸ ਵੇਲੇ ਸ਼ੁਕਰ ਕਰਦਾ ਹੁੰਦਾ ਪਰਮਾਤਮਾ ਦਾ ਵੀ ਲੈ ਵੀ ਦੇਖ ਲਓ, ਮੈਨੂੰ ਮੰਗਣ ਦੀ ਲੋੜ ਨਹੀਂ ਪਈ, ਉਹ ਐਡਵਾਂਸ ਹੀ ਆ ਗਿਆ।
ਇੱਕੋ ਪਰਿਵਾਰ ਦੇ ਵਿੱਚ ਪੰਜ ਵਕੀਲ ਨੇ ਤੇ ਉਸੇ ਹੀ ਪਰਿਵਾਰ ਦੀ ਧੀ ਨੇ ਪਰਿਵਾਰ ਦਾ ਮਾਣ ਵਧਾਇਆ, ਪੂਰੇ ਇਲਾਕੇ ਦਾ ਮਾਣ ਵਧਾਇਆ ਤੇ ਉਹ ਜੱਜ ਬਣੇ ਨੇ। ਮੇਰੇ ਨਾਲ ਜਲੰਧਰ ਤੋਂ ਸੋਨਾਲੀ ਕੌਲ ਮੌਜੂਦ ਨੇ। ਉਹਨਾਂ ਦੇ ਸਫ਼ਰ ਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਉਹਨਾਂ ਦਾ ਸੰਘਰਸ਼ ਰਿਹਾ ਹੈ, ਕਿਵੇਂ ਉਹਨਾਂ ਨੇ ਵਕਾਲਤ ਪੜ੍ਹ ਕੇ ਇੱਕ ਵਕੀਲ ਤੋਂ ਜੱਜ ਬਣਨ ਤੱਕ ਦਾ ਸਫ਼ਰ ਤੈਅ ਕੀਤਾ ਹੈ। ਮੇਰੇ ਨਾਲ ਸੋਨਾਲੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ ਸੋਨਾਲੀ, ਤੁਹਾਨੂੰ ਤਾਂ ਸਭ ਤੋਂ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਜੱਜ ਬਣ ਚੁੱਕੇ ਹੋ। ਕਿਵੇਂ ਦਾ ਲੱਗ ਰਿਹਾ ਹੈ ਹੁਣ ਜੱਜ ਸਾਹਿਬਾ ਬਣ ਚੁੱਕੇ ਹੋ ਤੁਸੀਂ?
ਮੈਮ, ਬਹੁਤ ਅੱਛਾ ਲੱਗ ਰਿਹਾ ਆ। Thank you so much. ਤੁਸੀਂ ਵੀ ਵਧਾਈਆਂ ਦੇ ਰਹੇ ਹੋ, ਸਾਰੇ ਹੀ ਵਧਾਈਆਂ ਦੇ ਰਹੇ ਆ। ਪੂਰੇ ਨਗਰ ਲਈ, ਪੂਰੇ ਸਿਟੀ ਲਈ, ਪੂਰੇ ਪੰਜਾਬ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਧੀਆਂ ਜਿਹੜੀਆਂ ਆ ਅੱਜ ਇਸ ਮੁਕਾਮ ਤੱਕ ਜਿਹੜੀਆਂ ਆ ਤਰੱਕੀ ਦੇ ਰਾਹ 'ਤੇ ਆ ਰਹੀਆਂ ਆ, ਅਤੇ ਬੜਾ ਮਾਣ ਮਹਿਸੂਸ ਹੋ ਰਿਹਾ ਆ ਅਤੇ ਚੰਗਾ ਲੱਗ ਰਿਹਾ ਸਾਰਿਆਂ ਨੂੰ।
ਸੋਨਾਲੀ, ਪਰਿਵਾਰ ਦੇ ਵਿੱਚ ਪੰਜ ਵਕੀਲ ਨੇ, ਚਾਰ ਤੁਹਾਡੀਆਂ ਭੈਣਾਂ ਵਕੀਲ ਨੇ, ਇੱਕ ਤੁਹਾਡਾ ਭਰਾ ਵਕੀਲ ਹੈ। ਤੁਸੀਂ ਜੱਜ ਬਣਨ ਦੇ ਬਾਰੇ ਕਿਵੇਂ ਸੋਚਿਆ ਕਿ ਮੈਂ ਜੱਜ ਬਣਾ, ਵਕਾਲਤ ਕਰਕੇ ਹੁਣ ਵਕੀਲਾਂ ਤੋਂ ਵੀ ਉੱਪਰ ਦੇ ਅਹੁਦੇ ਤੇ ਬੈਠਣਾ ਮੈਂ, ਤਾਂ ਤੁਸੀਂ ਕਿਵੇਂ ਸੋਚਿਆ ਸੀਗਾ ਕਿ ਮੈਂ ਜੱਜ ਬਣਾ?
ਵਕਾਲਤ ਦੀ ਪੜ੍ਹਾਈ ਕਰਨ ਦੇ ਦੌਰਾਨ ਆਪਾਂ ਦੇਖਦੇ ਹਾਂ, ਜਦੋਂ ਵੀ ਕੋਰਟ ਦੇ ਵਿੱਚ ਜਾਂਦੇ ਹਾਂ, ਜੱਜਿਸ ਨੂੰ ਦੇਖਦੇ ਹਾਂ, ਅਤੇ ਓਬਵੀਅਸਲੀ ਤੁਸੀਂ ਕਿਤੇ ਨਾ ਕਿਤੇ ਇਨਫਲੂਐਂਸਡ ਹੁੰਦੇ ਹੋ ਉਹਨਾਂ ਦੇ ਦੁਆਰਾ, ਉਹਨਾਂ ਦੀ ਪਰਸਨੈਲਿਟੀ ਦੇ ਦੁਆਰਾ, ਅਤੇ ਮਨ ਕਰਦਾ ਆ ਕਿ ਤੁਸੀਂ ਵੀ ਸੁਸਾਇਟੀ ਲਈ ਕੋਈ ਇੱਦਾਂ ਦੀ ਸੇਵਾ ਨਿਭਾਓ ਜਿਹੜਾ ਸੁਸਾਇਟੀ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਆ ਉਹ ਯੋਗਦਾਨ ਪਾਓ। ਅਤੇ ਇੱਦਾਂ ਦਾ ਹੀ ਜਿਹੜਾ ਸੀਗਾ ਖਿਆਲ ਮੇਰੇ ਮਨ 'ਚ ਵੀ ਆ ਗਿਆ, ਅਤੇ ਫਿਰ ਸੋਚ ਲਿਆ ਕਿ ਇਕੱਲੀ ਵਕਾਲਤ ਨਹੀਂ, ਨਾਲ ਜੱਜ ਵੀ ਜਿਹੜਾ ਆ ਉਹ ਬਣ ਸਕਦੇ ਆ, ਅਤੇ ਫਾਈਨਲੀ ਜਿਹੜੀ ਹੈ ਇਹ ਕੁਰਸੀ ਹਾਸਲ ਹੋ ਗਈ।
ਸੋਨਾਲੀ, ਜੇ ਗੱਲ ਕਰੀਏ ਤਾਂ ਜੱਜਿਸ ਦਾ ਜਿਹੜਾ ਰਿਜ਼ਲਟ ਸੀਗਾ ਪੀਸੀਐਸ ਜੁਡੀਸ਼ਰੀ ਦਾ, ਉਹ ਅਕਤੂਬਰ ਮਹੀਨੇ ਦੇ ਵਿੱਚ ਹੀ ਆ ਗਿਆ ਸੀ। ਤੁਹਾਡੇ ਕੀ ਕਾਰਨ ਰਹੇ ਕਿ ਤੁਹਾਡਾ ਰਿਜ਼ਲਟ ਥੋੜਾ ਲੇਟ ਹੋ ਗਿਆ, ਜਨਵਰੀ ਮਹੀਨੇ ਦੇ ਵਿੱਚ ਤੁਹਾਡਾ ਰਿਜ਼ਲਟ ਆਇਆ?
ਦਰਅਸਲ ਮੈਮ, ਗੱਲ ਇੱਦਾਂ ਹੋਈ ਸੀ ਕਿ ਕੁ ਉਦੋਂ ਅਕਤੂਬਰ ਮਹੀਨੇ ਆਇਆ ਸੀ ਰਿਜ਼ਲਟ ਔਰ ਮੇਰਾ ਕੁਛ ਪੁਆਇੰਟਸ ਤੋਂ ਜਿਹੜਾ ਸੀ ਰਹਿ ਗਿਆ ਸੀਗਾ ਰਿਜ਼ਲਟ, ਅਤੇ ਫਿਰ ਬਾਅਦ ਵਿੱਚ ਅਸੀਂ ਰਿਟ ਪਟੀਸ਼ਨ ਜਿਹੜੀਆਂ ਸੀਗੀਆਂ ਉਹ ਲਗਾਈਆਂ ਸੀਗੀਆਂ ਓਨਰੇਬਲ ਹਾਈ ਕੋਰਟ ਦੇ ਵਿੱਚ, ਅਤੇ ਉਹਨਾਂ ਨੇ ਫਾਈਨਲੀ ਜਿਹੜਾ ਸੀਗਾ ਟਵੰਟੀ ਥਰਡ ਜਨਵਰੀ ਨੂੰ ਔਡਰ ਜਿਹੜਾ ਸੀਗਾ ਪਾਸ ਕੀਤਾ ਸੀਗਾ ਔਰ ਉਹਦੇ ਔਡਰ ਦੇ ਅੰਡਰ ਜਿਹੜੇ ਸੀਗੇ ਫੋਰਟੀਨ ਜਿਹੜੇ ਜੱਜਿਸ ਹੈ ਉਹ ਅਪੁਆਇੰਟ ਹੋਏ ਸੀ।
ਤੇ ਜਦੋਂ ਪਹਿਲੀ ਵਾਰ ਰਿਜ਼ਲਟ ਆਇਆ, ਕੁਝ ਪੁਆਇੰਟਾਂ ਤੇ ਰਹਿ ਗਏ, ਉਦੋਂ ਬਹੁਤ ਸਾਰੀਆਂ ਧੀਆਂ ਜਿਹੜੀਆਂ ਸੀਗੀਆਂ ਉਹਨਾਂ ਨੇ ਜੱਜ ਬਣੇ ਸੀ, ਆਪਣੇ ਪਰਿਵਾਰਾਂ ਦਾ ਮਾਣ ਵਧਾਇਆ, ਵਧਾਈਆਂ ਮਿਲ ਰਹੀਆਂ ਸੀਗੀਆਂ ਉਹਨਾਂ ਨੂੰ। ਤੁਹਾਡੇ ਨਾਲ ਦੇ ਕੁਝ ਸਾਥੀ ਹੋਣਗੇ ਜੋ ਕੋਚਿੰਗ ਲੈ ਰਹੇ ਹੋਣਗੇ, ਪੜ੍ਹ ਰਹੇ ਹੋਣਗੇ, ਉਹ ਜੱਜ ਬਣੇ। ਉਸ ਦੌਰਾਨ ਜਦੋਂ ਤੁਹਾਡੀ ਥੋੜ੍ਹਾ ਜਿਹਾ ਤੁਹਾਨੂੰ ਲੱਗਦਾ ਸੀਗਾ ਕਿ ਮੌਕਾ ਖੁੰਝ ਚੁੱਕਿਆ, ਉਦੋਂ ਕਿਵੇਂ ਦਾ ਲੱਗ ਰਿਹਾ ਸੀਗਾ, ਕੀ ਮਾਈਂਡ ਦੇ ਵਿੱਚ ਚੱਲ ਰਿਹਾ ਸੀ?
ਦੇਖੋ ਜੀ, ਮੇਰੇ ਲਈ ਤਾਂ ਉਹ ਇੱਕ ਸਾਲ ਦਾ ਜਿਹੜਾ ਪੀਰੀਅਡ ਸੀਗਾ ਜਦੋਂ ਤਿਆਰੀ ਕਰ ਰਹੀ ਸੀ ਚੰਡੀਗੜ੍ਹ, ਉਹ ਇਹ ਸੀਗਾ ਕਿ ਇਸੇ ਅਟੈਂਪਟ ਦੇ ਵਿੱਚ ਮਤਲਬ ਇਹਨੂੰ ਮੈਂ ਕਰ ਰਹੀ ਸੀ ਲਾਸਟ ਕੰਸੀਡਰ, ਕਿਉਂਕਿ ਮੇਰੇ ਲਈ ਇਹ ਜਿਹੜਾ ਸਫ਼ਰ ਸੀ ਬਹੁਤ ਲੰਬਾ ਹੋ ਚੁੱਕਾ ਸੀਗਾ ਅਤੇ ਘਰ ਦੇ ਵੀ ਕਿੰਨੀ ਦੇਰ ਵੇਟ ਜਿਹੜੇ ਸੀਗੇ ਕਰ ਸਕਦੇ ਆ, ਹੈ ਨਾ।
ਜੀ ਜੀ
ਔਰ ਮੈਨੂੰ ਮਨ 'ਚ ਇਹੀ ਸੀਗਾ, ਬਟ ਜਦੋਂ ਹੋਪ ਇਹ ਸੀਗੀ ਕਿ ਹੋ ਜਾਣਾ ਆ ਕਲੀਅਰ, ਬਟ ਜਦੋਂ ਰਿਜ਼ਲਟ ਦੇਖਿਆ ਕੁਛ ਪੁਆਇੰਟਸ 'ਤੇ ਜਿਹੜਾ ਸੀਗਾ ਨਹੀਂ ਹੋਇਆ ਸੀਗਾ, ਮਾਯੂਸੀ ਤਾਂ ਹੁੰਦੀ ਆ।
ਜੀ
ਵੀ ਆਰ ਹਿਊਮਨ ਬੀਇੰਗਸ, ਇਹ ਨੈਚੁਰਲ ਟੈਂਡੈਂਸੀ ਜਿਹੜੀ ਆ ਹਿਊਮਨ ਬੀਇੰਗਸ ਦੀ ਹੈਗੀ ਆ। ਬਟ ਕਿਤੇ ਨਾ ਕਿਤੇ ਇਹ ਖੁਸ਼ੀ ਸੀ ਕਿ ਸਾਡੇ ਨਾਲ ਦੇ ਜਿਹੜੇ ਬੱਚੇ ਪੜ੍ਹੇ ਹੋਏ ਆ, ਕੁੜੀਆਂ ਕਿੰਨੀਆਂ ਜਿਹੜੀਆਂ ਸੀਗੀਆਂ ਆਈਆਂ, ਇੰਟਰਵਿਊਜ਼ ਵੀ ਹੋਈਆਂ, ਅਤੇ ਉਹ ਦੇਖ ਕੇ ਜਿਹੜਾ ਸੀ ਖੁਸ਼ੀ ਹੋ ਰਹੀ ਸੀਗੀ ਕਿ ਜੀ ਪੀ ਸਰ ਨੇ ਐਫਰਟਸ ਕੀਤੇ, ਇੰਨੀਆਂ ਗਰੀਬ ਗਰੀਬ ਘਰਾਂ ਦੀਆਂ ਕੁੜੀਆਂ ਨੂੰ, ਮੁੰਡਿਆਂ ਨੂੰ ਬਣਾ ਦਿੱਤਾ ਜੱਜ, ਅਤੇ ਉਹ ਅੱਛਾ ਵੀ ਲੱਗ ਰਿਹਾ ਸੀਗਾ।
ਜੀ
ਬਟ ਯੈਸ, ਘਰਦਿਆਂ ਵਾਲਾ ਦੇਖ ਕੇ ਮਾਯੂਸੀ ਹੁੰਦੀ ਸੀਗੀ, ਕਿਉਂਕਿ ਉਹਨਾਂ ਦੀ ਵੀ ਇੱਕ ਸਬਰ ਦੀ ਪਰਖ ਜਿਹੜੀ ਸੀਗੀ ਉਹ ਬਹੁਤ ਲੰਬੀ ਹੋ ਰਹੀ ਸੀਗੀ। ਅਤੇ ਉਹ ਸੀਗਾ ਟਾਈਮ ਔਖਾ ਸੀਗਾ ਦੋ ਤਿੰਨ ਮਹੀਨੇ, ਬਟ ਸਬਰ ਰੱਖਿਆ, ਹਿੰਮਤ ਫੇਰ ਵੀ ਨਹੀਂ ਹਾਰੀ, ਬਾਕੀ ਪਰਮਾਤਮਾ ਨੇ ਲਾਸਟ 'ਚ ਫਲ ਦਿੱਤਾ।
ਜੀ। ਜੇ ਆਪਾਂ ਉਸ ਟਾਈਮ ਪੀਰੀਅਡ ਦੀ ਗੱਲ ਕਰੀਏ, ਅਕਤੂਬਰ ਤੋਂ ਜਨਵਰੀ ਮਹੀਨੇ ਦੇ ਵਿੱਚ ਬਹੁਤ ਸਾਰੇ ਮਨ ਦੇ ਵਿੱਚ ਤੁਹਾਡੇ ਉਤਾਰ ਚੜਾਵੇ ਆਏ ਹੋਣਗੇ, ਪਤਾ ਨਹੀਂ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ, ਕੀ ਜਵਾਬ ਆਏਗਾ, ਕੀ ਉਸ ਦੇ ਉੱਪਰ ਫੈਸਲਾ ਹੋਵੇਗਾ। ਉਸ ਦੌਰਾਨ ਬਹੁਤ ਕੁਝ ਮਾਈਂਡ ਦੇ ਵਿੱਚ ਚੱਲ ਰਿਹਾ ਹੋਵੇਗਾ, ਤਾਂ ਖੁਦ ਨੂੰ ਕਿਵੇਂ ਸਟੇਬਲ ਕਰ ਰਹੇ ਸੀ, ਪਰਿਵਾਰ ਦਾ ਕਿਵੇਂ ਦਾ ਹੌਸਲਾ ਸੀਗਾ ਤੁਹਾਡੇ ਪ੍ਰਤੀ?
ਦੇਖੋ ਜੀ, ਹੌਸਲੇ ਜਿਹੜੇ ਕਹਿੰਦੇ ਹੁੰਦੇ ਨਾ, ਉਹ ਹਮੇਸ਼ਾ ਬੁਲੰਦ ਜਿਹੜੇ ਆ ਉਹ ਰੱਖਣੇ ਚਾਹੀਦੇ ਆ।
ਜੀ
ਅਤੇ ਉਹ ਖੁਸ਼ੀ ਜਿਹੜੀ ਸੀਗੀ ਉਸ ਟਾਈਮ 'ਤੇ ਸਿਰਫ ਇੰਨੀ ਸੀਗੀ ਕਿ ਸਾਡੇ ਨਾਲ ਦੇ ਪੜ੍ਹੇ ਹੋਏ ਜਿਹੜੇ ਆ ਸਾਥੀ ਉਹ ਬਣੇ ਆ ਜੱਜ, ਅਤੇ ਉਹ ਵੀ ਇੱਕ ਮੇਰੇ ਲਈ ਵੀ ਇੰਸਪੀਰੇਸ਼ਨ ਜਿਹੜੀ ਸੀਗੀ ਉਹ ਕਿਤੇ ਨਾ ਕਿਤੇ ਬਣ ਗਈ ਸੀਗੀ ਉਸ ਟਾਈਮ 'ਤੇ।
ਜੀ
ਅਤੇ ਮੈਂ ਉਹਨਾਂ ਵਿੱਚੋਂ ਨਹੀਂ ਸੀ ਕਿ ਹਾਰ ਮੰਨ ਕੇ ਹੁਣ ਬੈਠ ਜਾਵਾਂ ਘਰ ਦੇ ਵਿੱਚ। ਸਬਰ ਰੱਖਿਆ, ਫਿਰ ਵੀ ਹੌਸਲਾ ਸੀ ਕਿ ਨਹੀਂ, ਕਿਤੇ ਨਾ ਕਿਤੇ ਤਾਂ ਗੱਲ ਜਿਹੜੀ ਆ ਉਹ ਜ਼ਰੂਰ ਬਣੇਗੀ। ਅਤੇ ਫਿਰ ਇੱਧਰ ਵੀ ਰਸਤਾ ਖੁੱਲ੍ਹ ਗਿਆ। ਜਿੱਦਾਂ ਕਹਿੰਦੇ ਹੁੰਦੇ ਨਾ, ਜਦੋਂ ਇਰਾਦੇ ਪੱਕੇ ਹੋਣ ਤਾਂ ਕੋਈ ਨਾ ਕੋਈ ਜਿਹੜਾ ਜ਼ਰੀਆ ਆ ਉਹ ਪੱਕਾ ਬਣ ਜਾਂਦਾ ਆ।
ਬਣ ਜਾਂਦਾ ਹੈ।
ਅਤੇ ਮੇਰੇ ਲਈ ਵੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਉਹ ਰਸਤੇ ਜਿਹੜੇ ਸੀਗੇ ਖੋਲ੍ਹੇ ਅਤੇ ਫਾਈਨਲੀ ਜਿਹੜਾ ਸੀ ਇਹ ਔਡਰ ਆਇਆ।
ਤੇਈ ਜਨਵਰੀ ਨੂੰ ਜਦੋਂ ਤੁਹਾਡਾ ਰਿਜ਼ਲਟ ਆਉਂਦਾ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਤੇ ਤੁਹਾਡੇ ਨਾਲ ਜਿਹੜੇ ਚੌਦਾਂ ਸਾਥੀ ਸੀਗੇ, ਉਹ ਜਿਨ੍ਹਾਂ ਦੇ ਪੁਆਇੰਟ ਕੁਝ ਪੁਆਇੰਟਾਂ ਤੋਂ ਰਹਿ ਗਏ ਸੀ, ਉਹ ਪਾਸ ਹੋ ਚੁੱਕੇ ਆ, ਹਾਈ ਕੋਰਟ ਨੇ ਡਿਸੀਜਨ ਲਾਤਾ ਕਿ ਤੁਸੀਂ ਹੁਣ ਅਹੁਦੇ ਤੇ ਬੈਠ ਸਕਦੇ ਹੋ, ਤੁਸੀਂ ਜੱਜ ਬਣ ਸਕਦੇ ਹੋ। ਉਦੋਂ ਕਿੰਨੀ ਖੁਸ਼ੀ ਸੀਗੀ? ਕਿਵੇਂ ਤੁਹਾਨੂੰ ਰਿਜ਼ਲਟ ਦਾ ਪਤਾ ਲੱਗਿਆ ਸੀ? ਸਭ ਤੋਂ ਪਹਿਲਾਂ ਕਿਹਦੇ ਨਾਲ ਗੱਲ ਕੀਤੀ ਸੀ?
ਮੇਰੇ ਸਰ ਹੈ ਜਿਨ੍ਹਾਂ ਤੋਂ ਮੈਂ ਗਾਈਡੈਂਸ ਲਈ ਸੀ, ਜੀ ਪੀ ਸਰ ਚੰਡੀਗੜ੍ਹ ਤੋਂ, ਅਤੇ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਸੋਨਾਲੀ, ਉਹਨਾਂ ਨੇ ਇਹ ਨਹੀਂ ਦੱਸਿਆ ਕਿ ਜੱਜ ਬਣ ਗਏ, ਉਹ ਕਹਿੰਦੇ ਢੋਲ ਵਜਾਓ।
ਜੀ ਜੀ ਜੀ।
ਅਤੇ ਫੈਮਿਲੀ ਪੂਰੀ ਉਸ ਕਨਵਰਸੇਸ਼ਨ ਨੂੰ ਸੁਣ ਰਹੀ ਸੀਗੀ ਅਤੇ ਉਹ ਇੱਕ ਪਲ ਜਿਹੜਾ ਸੀਗਾ ਬਹੁਤ ਕਹਿ ਲਓ ਇਮੋਸ਼ਨਲ ਜਿਹੜਾ ਸੀਗਾ ਕਰ ਦੇਣ ਵਾਲਾ ਸੀ। ਸਾਰੇ ਉਸ ਟਾਈਮ 'ਤੇ ਬਹੁਤ ਭਾਵੁਕ ਜਿਹੜੇ ਸੀਗੇ ਹੋ ਰਹੇ ਸੀਗੇ, ਕਿਉਂਕਿ ਉਹਨਾਂ ਨੇ ਕਾਫੀ ਲੰਮਾ ਸਮਾਂ ਵੇਟ ਕੀਤੀ ਸੀਗੀ ਇਸ ਚੀਜ਼ ਲਈ। ਮਤਲਬ ਦਿਨ ਰਾਤ ਜਿਹੜੇ ਸੀਗੇ ਉਹ ਉਂਗਲਾਂ 'ਤੇ ਕੱਟਦੇ ਹੁੰਦੇ ਸੀ।
ਢੋਲ ਵਜਾਏ ਸੀ ਫਿਰ ਉਦੋਂ?
ਬਿਲਕੁਲ, ਇਹ ਗੱਲ ਹੀ ਇੰਨੀ ਵੱਡੀ ਖੁਸ਼ੀ ਦੀ ਸੀਗੀ ਕਿ ਢੋਲ ਜਿਹੜੇ ਸੀਗੇ ਉਹ ਨਗਰ ਵਾਸੀਆਂ ਨੇ ਬੜੇ ਮਤਲਬ ਜੋਸ਼ ਨਾਲ ਜਿਹੜੇ ਸੀਗੇ ਉਹ ਇਸ ਚੀਜ਼ ਨੂੰ ਮਨਾਇਆ।
ਜੀ ਜੀ। ਸੋਨਾਲੀ, ਤੁਸੀਂ ਵੀ ਜੀਪੀ ਸਰ ਤੋਂ ਪੜ੍ਹੇ ਹੋ। ਆਪਾਂ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਬੱਚਿਆਂ ਦੇ ਨਾਲ ਜਦੋਂ ਆਪਾਂ ਪਿਛਲੇ ਦਿਨੀ ਗੱਲਬਾਤ ਕੀਤੀ, ਉਹਨਾਂ ਦੀ ਬਹੁਤ ਸਾਰੀ ਇੰਟਰਵਿਊਜ਼ ਹੋਈਆਂ, ਉਹ ਸਾਰੇ ਕਹਿ ਰਹੇ ਸੀਗੇ ਜਿਹੜੇ ਵੀ ਪਰਿਵਾਰ ਅਜਿਹੇ ਸੀ ਜਿਨ੍ਹਾਂ ਨੂੰ ਲੱਗਦਾ ਸੀ ਕਿ ਉਹ ਇਸ ਫੀਲਡ ਦੇ ਵਿੱਚ ਫਾਈਨੈਂਸ਼ੀਅਲੀ ਕਮਜ਼ੋਰ ਨੇ, ਅੱਗੇ ਨਹੀਂ ਵੱਧ ਸਕਦੇ, ਤਾਂ ਉਹਨਾਂ ਨੂੰ ਬਹੁਤ ਸਾਥ ਦਿੱਤਾ ਜੀਪੀ ਸਰ ਨੇ। ਉਹਨਾਂ ਦੀਆਂ ਵੀ ਬਹੁਤ ਸਾਰੀਆਂ ਇੰਟਰਵਿਊਜ਼ ਹੋਈਆਂ ਸੀਗੀਆਂ ਉਸ ਦੌਰਾਨ। ਤੁਹਾਡਾ ਜੀਪੀ ਸਰ ਦੇ ਨਾਲ ਕਿਵੇਂ ਰਾਬਤਾ ਕਾਇਮ ਹੁੰਦਾ, ਕਿਵੇਂ ਇਸ ਸੰਘਰਸ਼ ਦੇ ਵਿੱਚ ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਨੇ, ਕਿਵੇਂ ਤੁਹਾਨੂੰ ਪੜ੍ਹਾਇਆ ਜਾਂਦਾ, ਕਿਵੇਂ ਗਾਈਡੈਂਸ ਰਹੀ ਉਹਨਾਂ ਦੀ?
ਜੀਪੀ ਸਰ ਦਾ ਮੇਨ ਜਿਹੜਾ ਸੀਗਾ ਪਰਪਸ ਇਹੀ ਸੀ ਕਿ ਜਿਹੜੇ ਗਰੀਬ ਘਰਾਂ ਦੇ ਬੱਚੇ ਆ, ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਕਿ ਅਸੀਂ ਵੀ ਜੱਜ ਬਣ ਸਕਦੇ ਹਾਂ, ਜਾਂ ਜਿਹੜੇ ਸੁਪਨੇ ਲੈਂਦੇ ਸੀਗੇ ਪਰ ਉਹਨਾਂ ਦੇ ਸੁਪਨੇ ਜਿਨ੍ਹਾਂ ਦੇ ਮਰ ਚੁੱਕੇ ਸੀਗੇ, ਮਤਲਬ ਜੀਪੀ ਸਰ ਨੇ ਉਹਨਾਂ ਨਾਲ ਜਿੱਦਾਂ ਵੀ ਰਾਬਤਾ ਹੋਇਆ, ਸਰ ਨੇ ਇੰਨਾ ਮਤਲਬ ਹੌਸਲਾ ਦਿੱਤਾ ਕਿ ਤੁਸੀਂ ਵੀ ਬਣ ਜਾਣਾ ਆ, ਬਸ ਇੱਥੇ ਆ ਕੇ ਪੜ੍ਹੋ ਸਾਰਾ ਦਿਨ।
ਜੀ ਜੀ।
ਇੱਦਾਂ ਦਾ ਐਟਮੋਸਫੀਅਰ ਦਿੱਤਾ ਸਾਨੂੰ ਕਿ ਸਾਰਾ ਸਾਰਾ ਦਿਨ ਪੜ੍ਹਾਈ 'ਚ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ ਹੁੰਦਾ ਸੀਗਾ।
ਜੀ
ਅਤੇ ਉਹਨਾਂ ਦਾ ਇਹ ਸੀਗਾ। ਔਰ ਮੇਰਾ ਜਿਹੜਾ ਕੋ- ਜਦੋਂ ਮੈਨੂੰ ਕੰਟੈਕਟ ਹੋਇਆ ਸਰ ਦੇ ਨਾਲ ਮੇਰਾ, ਅਤੇ ਮੈਂ ਵੀ ਗਈ ਸਰ, ਮੈਨੂੰ ਮਾਹੌਲ ਜਿਹੜਾ ਸੀਗਾ ਬੜਾ ਅੱਛਾ ਲੱਗਾ।
ਜੀ।
ਅਤੇ ਸਰ ਨੂੰ ਵੀ ਇਹੀ ਸੀ ਕਿ ਬੱਚੇ 'ਚ ਜਿਹੜਾ ਆ ਗੁਣ ਮੈਨੂੰ ਲੱਭ ਜਾਵੇ ਕੋਈ, ਅਤੇ ਮੈਂ ਉਹਨੂੰ ਪੜ੍ਹਾ ਲਿਖਾ ਕੇ ਬਣਾਊਂਗਾ ਜੱਜ।
ਜੀ ਜੀ। ਸੋਨਾਲੀ, ਆਪਾਂ ਉਦੋਂ ਬਹੁਤ ਸਾਰੇ ਬੱਚਿਆਂ ਨਾਲ ਗੱਲ ਕੀਤੀ, ਉਹ ਕਹਿ ਰਹੇ ਸੀਗੇ ਕਿ ਜਿਹੜੇ ਜੀਪੀ ਸਰ ਨੇ, ਉਹਨਾਂ ਦੀ ਵਾਈਫ ਨੇ ਇੱਕ ਬਹੁਤ ਹੀ ਪਰਿਵਾਰਿਕ ਮਾਹੌਲ ਦਿੰਦੇ ਹੈ, ਜਿਹੜੇ ਬੱਚੇ ਖਰਚਾ ਨਹੀਂ ਕਰ ਸਕਦੇ ਉਹਨਾਂ ਦਾ ਵੀ ਬਹੁਤ ਸਾਥ ਦਿੰਦੇ ਆ। ਰਹਿਣ ਦੇ ਲਈ ਚੰਡੀਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾ ਹੁੰਦਾ, ਅਫੋਰਡ ਅਫੋਰਡ ਨਹੀਂ ਕਰ ਸਕਦਾ ਹਰ ਕੋਈ, ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਤਾਂ ਤੁਹਾਡਾ ਕਿਵੇਂ ਸਾਥ ਦਿੱਤਾ? ਕਿਉਂਕਿ ਉੱਥੇ ਰਹਿਣਾ ਖਾਣਾ ਸਾਰਾ ਕੁਝ ਹੁੰਦਾ ਸੀ ਚੰਡੀਗੜ੍ਹ ਦੇ ਵਿੱਚ, ਤੇ ਉਹ ਕਿਵੇਂ ਤੁਸੀਂ ਉਹ ਸਮਾਂ ਬਿਤਾਇਆ, ਕਿਵੇਂ ਉਸ ਦੇ ਵਿੱਚ ਮਦਦ ਕੀਤੀ ਤੁਹਾਡੀ?
ਜੀ, ਜਦੋਂ ਮੈਨੂੰ ਜੀਪੀ ਸਰ ਬਾਰੇ ਪਤਾ ਲੱਗਾ ਤੇ ਮੈਨੂੰ ਇਹੀ ਬਹੁਤ ਸੀਗਾ ਕਿ ਸਰ ਜਿਹੜੇ ਆ ਬਿਲਕੁਲ ਫ੍ਰੀ ਪੜ੍ਹਾ ਰਹੇ ਆ ਬੱਚਿਆਂ ਨੂੰ।
ਜੀ
ਤੇ ਸਰ ਦਾ ਇਹ ਸੀਗਾ ਕਿ ਸੋਨਾਲੀ, ਜੇ ਪੀਜੀ ਨਹੀਂ ਮੈਨੇਜ ਹੋਏਗਾ, ਮੈਂ ਉਹ ਵੀ ਕਰ ਦਊਂਗਾ, ਬਟ ਤੂੰ ਦੱਸਣਾ ਆ। ਬਟ ਮੈਨੂੰ ਇਹ ਸੀਗਾ ਕਿ ਸਰ ਆਲਰੇਡੀ ਇੰਨੇ ਬੱਚਿਆਂ ਦਾ ਜਿਹੜਾ ਖਰਚਾ ਉਠਾ ਰਹੇ ਆ, ਤੋ I didn't want to be burden ਕਿ ਹੋਰ ਭਾਰ ਜਿਹੜਾ ਆ ਹੋ ਜਾਵੇ ਸਰ ਤੇ, ਮੈਂ ਇਹ ਨਹੀਂ ਚਾਹੁੰਦੀ ਸੀਗੀ।
ਜੀ ਜੀ
ਦੋ ਕਾਫੀ ਵਾਰੀ ਕਹਿੰਦੇ ਹੁੰਦੇ ਸੀ ਕਿ ਅਗਰ ਕੋਈ ਵੀ ਦਿੱਕਤ ਆਉਂਦੀ ਆ ਤਾਂ ਦੱਸੋ ਮੈਨੂੰ। ਤੇ ਬਟ ਠੀਕ ਆ, ਥੋੜਾ ਫੈਮਿਲੀ ਨੇ ਵੀ ਸਹਿਯੋਗ ਦਿੱਤਾ, ਬਾਕੀ ਸਮੇਂ-ਸਮੇਂ ਜਿਹੜੇ ਆ ਔਂਕੜਾਂ ਆਈਆਂ, ਜ਼ਰੀਏ ਬਣਦੇ ਗਏ, ਰਾਹ ਜਿਹੜੇ ਆ ਉਹ ਪੱਧਰੇ ਹੁੰਦੇ ਗਏ।
ਜੀ। ਸੋਨਾਲੀ, ਜੇ ਗੱਲ ਕਰੀਏ ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਹਾਡੀ ਵਕਾਲਤ ਪੂਰੀ ਹੋ ਚੁੱਕੀ ਸੀ। ਕਦੇ ਕੋਰਟ ਦੇ ਵਿੱਚ ਪੈਰ ਰੱਖਿਆ ਸੀਗਾ ਕਿ ਸੋਚਿਆ ਸੀ ਕਿ ਵਕਾਲਤ ਕਰਨ ਤੋਂ ਪਹਿਲਾਂ ਹੀ ਆਪਾਂ ਜੱਜ ਬਣ ਕੇ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ, ਵਕੀਲ ਬਣ ਕੇ ਨਹੀਂ ਚੜ੍ਹਨੀਆਂ? ਕਦੇ ਸੀਗਾ ਪਹਿਲਾਂ ਇਹ ਸੋਚਿਆ ਹੋਇਆ ਸੀਗਾ ਕਿ ਵਕਾਲਤ ਕੀਤੀ ਹੈ ਕੁਝ ਸਮਾਂ?
ਲਾਅ ਦੀ ਸਟੱਡੀ ਦੇ ਦੌਰਾਨ ਇੱਦਾਂ ਨਹੀਂ ਸੋਚਿਆ ਸੀ ਕਿ ਮੈਂ ਕਦੇ ਕੋਰਟ 'ਚ ਨਹੀਂ ਜਾਣਾ।
ਜੀ।
ਤੇ ਬਟ ਜਦੋਂ ਲਾਅ ਕਰਨ ਤੋਂ ਬਾਅਦ ਕੋਰਟ 'ਚ ਗਈ ਇੱਕ ਦਿਨ, ਤੇ ਮੈਨੂੰ ਸੀਗਾ ਕਿ ਨਹੀਂ, ਹੁਣ ਮੈਂ ਨਾ ਇੱਦਾਂ ਨਹੀਂ ਆਉਣਾ ਹੈਗਾ ਵਕੀਲ ਬਣ ਕੇ, ਹੁਣ ਮੈਂ ਜੱਜ ਬਣ ਕੇ ਆਊਂਗੀ।
ਮਤਲਬ ਉਦੋਂ ਸੋਚ ਲਿਆ ਸੀ ਜੱਜ ਬਣ ਕੇ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ।
ਬਿਲਕੁਲ ਮੈਮ।
ਜੀ। ਤੇ ਹੁਣ ਸੁਪਨਾ ਪੂਰਾ ਹੋ ਚੁੱਕਿਆ ਹੈ, ਹੁਣ ਪਰਿਵਾਰ ਦਾ ਕਿਵੇਂ ਦਾ ਤੁਹਾਨੂੰ ਪ੍ਰਤੀ ਹੈਗਾ ਜਾਂ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹ ਆ ਰਹੇ ਨੇ ਵਧਾਈਆਂ ਦੇਣ, ਕਿਵੇਂ ਦਾ ਉਹਨਾਂ ਦੇ ਵੱਲੋਂ ਤੁਹਾਨੂੰ ਰਿਐਕਸ਼ਨ ਆ ਰਿਹਾ ਹੈ?
ਬਿਲਕੁਲ ਅੱਛਾ ਆ ਰਿਹਾ ਆ ਰਿਸਪੋਂਸ, ਬਹੁਤ ਸਾਰੇ ਖੁਸ਼ ਵਾ ਤੇ ਮਤਲਬ ਇਸੇ ਬਹਾਨੇ ਜਿਹੜੇ ਆ ਸਾਰਾ ਪਰਿਵਾਰ ਆ ਉਹ ਫਿਰ ਤੋਂ ਇਕੱਠਾ ਹੋ ਕੇ ਬੈਠਾ ਆ, ਸਿਆਣੇ ਬਜ਼ੁਰਗ ਬੈਠੇ ਆ, ਸਾਰੇ ਬਹੁਤ ਜਿਹੜੇ ਆ ਚਾਅ ਕਰ ਰਹੇ ਇਸ ਚੀਜ਼ ਦਾ।
ਸੋਨਾਲੀ, ਸੋਚਿਆ ਕਦੋਂ ਸੀਗਾ ਕਿ ਆਪਾਂ ਵਕਾਲਤ ਦੀ ਸਟੱਡੀ ਕਰਨੀ ਹੈ? ਬਾਅਦ ਦੇ ਵਿੱਚ ਜੱਜ ਤਾਂ ਤੁਸੀਂ ਬਾਅਦ ਦੇ ਵਿੱਚ ਸੋਚਿਆ ਕਿ ਮੈਂ ਜੱਜ ਬਣਨਾ, ਵਕਾਲਤ ਦਾ ਕਦੋਂ ਸੋਚਿਆ? ਕਦੋਂ ਤੁਸੀਂ ਸੋਚ ਲਿਆ ਸੀਗਾ ਸਕੂਲ ਦੇ ਦੌਰਾਨ ਹੀ ਕਿ ਮੈਂ ਵਕਾਲਤ ਕਰਨੀ ਹੈ?
ਇਹ ਜਿਹੜੀ ਚੀਜ਼ ਸੀ ਬਚਪਨ 'ਚ ਹੀ ਡਿਸਾਈਡ ਹੋ ਚੁੱਕੀ ਸੀ, ਕਿਉਂਕਿ ਜਿਹੜੇ ਸਾਡੇ ਦਾਦਾ ਜੀ ਦਾਦੀ ਜੀ ਹੁਣੀ ਸੀਗੇ, ਉਹ ਚਾਹੁੰਦੇ ਹੁੰਦੇ ਸੀ ਕਿ ਪਾਪਾ ਹੁਣੀ ਲਾਅ ਦੀ ਪੜ੍ਹਾਈ ਕਰਨ, ਬਟ ਕੁਛ ਸਰਕਮਸਟੈਂਸਿਸ ਇੱਦਾਂ ਦੀਆਂ ਹੋ ਗਈਆਂ, ਉਹ ਨਹੀਂ ਕਰ ਪਾਏ। ਤੇ ਜਦੋਂ ਸਾਨੂੰ ਪਤਾ ਲੱਗਾ, ਫਿਰ ਅਸੀਂ ਵੀ ਇਸ ਲਾਈਨ ਨੂੰ ਫੜ ਲਿਆ ਕਿ ਉਹਨਾਂ ਦਾ ਸੁਪਨਾ ਜਿਹੜਾ ਹੈ ਉਹ ਪੂਰਾ ਕਰੀਏ।
ਜੀ। ਸੋਨਾਲੀ, ਤੁਹਾਡੇ ਜਿਹੜੇ ਆਪਾਂ ਭੈਣ ਭਰਾ ਦੀ ਗੱਲ ਕਰੀਏ ਤਾਂ ਉਹ ਵੀ ਸਾਰੇ ਵਕਾਲਤ ਦੀ ਸਟੱਡੀ ਦੇ ਵਿੱਚ ਹੀ ਆਏ, ਉਹਨਾਂ ਦੇ ਉੱਪਰ ਕਿਵੇਂ ਇਨਫਲੂਐਂਸ ਰਿਹਾ ਕਿ ਉਹਨਾਂ ਨੇ ਵੀ ਇਸੇ ਹੀ ਸਟੱਡੀ ਨੂੰ ਪਰਸਿਊ ਕੀਤਾ ਕਿ ਇਸੇ ਹੀ ਸਟੱਡੀ ਨੂੰ ਪਰਸਿਊ ਕਰਨਾ, ਇਸੇ ਹੀ ਪ੍ਰੋਫੈਸ਼ਨ ਦੇ ਵਿੱਚ ਆਉਣਾ, ਉਹਨਾਂ ਦੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਸੀ?
ਪਹਿਲਾਂ ਮੈਮ ਉਹ ਸਪੋਰਟਸ ਦੀ ਜਿਹੜੀ ਸੀਗੀ ਉਹਦੇ ਵਿੱਚ ਸੀਗੇ, ਗੇਮ ਸੀਗੀ ਤੇ ਉਹਦੇ ਵਿੱਚ ਉਹ ਕਰ ਰਹੇ ਸੀਗੇ। ਬਟ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸੋਨਾਲੀ ਨੇ ਡਿਸਾਈਡ ਕੀਤਾ ਹੋਇਆ ਕਿ ਲਾਅ ਦੀ ਪੜ੍ਹਾਈ ਕਰਨੀ ਆ, ਬਟ ਫਿਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੋਇਆ ਕਿ ਨਹੀਂ, ਅਸੀਂ ਸਿਰਫ ਖੇਲਾਂ ਵਾਲਾ ਨਹੀਂ ਰਹਿਣਾ ਹੈਗਾ, ਅਸੀਂ ਵੀ ਇਹਦੇ ਨਾਲ ਜਿਹੜਾ ਆ ਇਹੀ ਸਟੱਡੀ ਕਰਨੀ ਆ। ਫਿਰ ਉਹਨਾਂ ਨੇ ਵੀ ਡਿਸਾਈਡ ਕੀਤਾ, ਫਿਰ ਇਕੱਠੇ ਜਿਹੜੇ ਸੀਗੇ ਸੇਮ ਬੈਚ ਦੇ ਵਿੱਚ ਅਸੀਂ ਲਾਅ ਦੀ ਸਟੱਡੀ ਕੀਤੀ।
ਲਾਅ ਤਾਂ ਉਹਨਾਂ ਨੇ ਪੜ੍ਹ ਲਈ, ਹੁਣ ਉਹਨਾਂ ਤੇ ਵੀ ਪ੍ਰਭਾਵ ਹੈ ਕਿ ਅਸੀਂ ਵੀ ਜੱਜ ਬਣਨਾ, ਦੀਦੀ ਵਾਂਗ ਅਸੀਂ ਵੀ ਜੱਜ ਦੇ ਅਹੁਦੇ ਤੇ ਬੈਠਣਾ ਹੈ?
ਜੀ, ਮੈਂ ਸਭ ਤੋਂ ਛੋਟੀ ਹਾਂ ਵੈਸੇ ਤਾਂ।
ਜੀ।
ਤੇ ਉਹ ਉਹ ਟਾਈਮ ਸੀਗਾ ਕਿ ਉਹ ਚਾਹੁੰਦੇ ਸੀਗੇ ਕਿ ਪਹਿਲਾਂ ਸੋਨਾਲੀ ਕਰ ਜਾਵੇ, ਇਹਨੂੰ ਪਿੱਛੋਂ ਸਪੋਰਟ ਕਰੀਏ ਅਸੀਂ ਸਾਰੇ ਜਾਣੇ, ਤੇ ਫਿਰ ਬਾਕੀ ਜਿਹੜੇ ਆ ਉਹ ਬਾਅਦ ਵਿੱਚ ਦੇਖਾਂਗੇ।
ਜੀ।
ਬਟ ਯੈਸ, ਇਨਫਲੂਐਂਸਡ ਹੈ ਤੇ ਉਹ ਤਿਆਰੀ ਵੀ ਕਰ ਰਹੀਆਂ ਆ ਥੋੜ੍ਹੀ ਥੋੜ੍ਹੀ, ਤੇ ਹੁਣ ਜ਼ਿਆਦਾ ਕਰਨਗੀਆਂ।
ਜੀ। ਸੋਨਾਲੀ, ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਤੇਈ ਤੱਕ ਤਾਂ ਤੁਸੀਂ ਕਾਫੀ ਲੰਮਾ ਸਮਾਂ ਜਿਹੜਾ ਹੈ ਇਸ ਦੀ ਪ੍ਰੈਕਟਿਸ ਕੀਤੀ, ਇਸ ਦੇ ਲਈ ਤੁਸੀਂ ਅਟੈਂਪਟ ਕੀਤਾ, ਪੜ੍ਹਾਈ ਕੀਤੀ। ਕਿੰਨੇ ਅਟੈਂਪਟ ਸੀਗੇ ਤੇ ਤੁਹਾਡਾ ਕਿੰਨਵਾਂ ਅਟੈਂਪਟ ਸੀ ਜਿਸ ਦੇ ਵਿੱਚ ਤੁਸੀਂ ਕਲੀਅਰ ਕੀਤਾ?
ਮੈਮ, ਇਹ ਮੇਰਾ ਥਰਡ ਅਟੈਂਪਟ ਸੀ। ਫਸਟ ਅਟੈਂਪਟ ਦੇ ਵਿੱਚ ਮੇਰਾ ਪ੍ਰੀ ਹੋ ਚੁੱਕਾ ਸੀ ਕਲੀਅਰ, ਬਟ ਮੇਨਸ ਦੇ ਦੌਰਾਨ ਮੇਰੀ ਸਟੱਡੀ ਦੇ ਵਿੱਚ ਗੈਪ ਬਹੁਤ ਆ ਗਿਆ ਸੀਗਾ ਤੇ ਮੈਂ ਇਸ ਕਰਕੇ ਮੇਨਸ ਕੁਆਲੀਫਾਈ ਨਹੀਂ ਕਰ ਪਾਈ ਸੀ। ਤੇ ਫਿਰ ਦੋ ਹਜ਼ਾਰ ਉੱਨੀ ਦੀ ਜਿਹੜੀ ਸੀ ਅਟੈਂਪਟ, ਉਹ ਮੇਰੀ ਇੱਦਾਂ ਹੀ ਵੇਸਟ ਗਈ, ਉਹ ਬਿਨਾਂ ਪੜ੍ਹੇ ਹੀ ਦਿੱਤੀ ਹੋਈ ਸੀਗੀ। ਤੇ ਫਿਰ ਘਰ ਬੈਠ ਗਏ, ਤੰਗੀਆਂ ਤੁੰਗੀਆਂ ਆਈਆਂ, ਫਿਰ ਹੌਸਲਾ ਨਹੀਂ ਪਿਆ ਕਿ ਕਿੱਦਾਂ ਕਰੀਏ। ਫਿਰ ਜੀਪੀ ਸਰ ਆਏ ਜਰੀਆ ਬਣ ਕੇ, ਫਿਰ ਫਾਈਨਲੀ ਉਹਨਾਂ ਨੇ ਮੰਜ਼ਿਲ 'ਤੇ ਪਹੁੰਚਾ ਦਿੱਤਾ।
ਇਸ ਦੌਰਾਨ ਕਦੀ ਇੱਦਾਂ ਲੱਗਦਾ ਸੀ ਕਿ ਹੁਣ ਨਹੀਂ, ਹੁਣ ਮੈਨੂੰ ਵਕਾਲਤ ਸ਼ੁਰੂ ਕਰ ਲੈਣੀ ਚਾਹੀਦੀ ਹੈ, ਕਿਉਂਕਿ ਘਰ ਦੇ ਵਿੱਚ ਵੀ ਆਪਾਂ ਫਾਈਨੈਂਸ਼ੀਅਲੀ ਤੌਰ ਤੇ ਉਹਨਾਂ ਘਰਦਿਆਂ ਦੀ ਵੀ ਮਦਦ ਕਰਨੀ ਹੈ, ਕੀ ਮਨ ਦੇ ਵਿੱਚ ਰਹਿੰਦਾ ਸੀਗਾ ਤੇ ਪਰਿਵਾਰ ਦਾ ਹੌਸਲਾ ਜਾਂ ਖੁਦ ਦਾ ਹੌਸਲਾ ਕਿਵੇਂ ਬਣਦੇ ਸੀ ਫਿਰ ਉਦੋਂ?
ਇਹ ਦਿਨ ਦਾ ਚਲੋ ਲੰਘ ਜਾਂਦਾ ਸੀਗਾ, ਜਦੋਂ ਰਾਤ ਨੂੰ ਬਹਿੰਦੇ ਹੁੰਦੇ ਸੀਗੇ ਉਦੋਂ ਆ ਜਾਂਦੀ ਹੁੰਦੀ ਸੀ ਕਿਤੇ ਨਾ ਕਿਤੇ ਮਾਇੰਡ 'ਚ ਕਿ ਇੰਨਾ ਟਾਈਮ ਹੋ ਗਿਆ ਆ, ਹੁਣ ਸਪੋਰਟ ਹੋਰ ਜਿਹੜੀ ਆ ਦਈਏ ਫੈਮਿਲੀ ਨੂੰ। ਤੇ ਮਨ ਚਾਹੁੰਦਾ ਸੀ ਕਿ ਕੋਰਟ ਜੁਆਇਨ ਕਰ ਲਾਂ, ਬਟ ਫੇਰ ਨਹੀਂ, ਇਰਾਦਾ ਸੀਗਾ ਕਿ ਨਹੀਂ, ਇੱਦਾਂ ਨਹੀਂ, ਕਿ ਸੁਪਨਾ ਤਾਂ ਪੂਰਾ ਕਰਨਾ ਹੀ ਕਰਨਾ ਆ, ਹੈ ਨਾ, ਜਿੱਦਾਂ ਮਰਜ਼ੀ। ਠੀਕ ਹੈ, ਟਾਈਮ ਥੋੜ੍ਹਾ ਜ਼ਿਆਦਾ ਲੱਗ ਗਿਆ, ਬਟ ਇਹ ਸੀ ਕਿ ਇਹ ਜਿਹੜੀ ਕਹਾਣੀ ਆ ਇੱਦਾਂ ਨਹੀਂ ਐਂਡ ਕਰਨੀ ਸੀਗੀ, ਫਾਈਨਲੀ ਮੰਜ਼ਿਲ 'ਤੇ ਪਹੁੰਚ ਕੇ ਕਰਨੀ ਸੀ, ਤੇ ਉਹ ਹੋਈ।
ਹੁਣ ਮੰਜ਼ਿਲ ਤੁਹਾਨੂੰ ਮਿਲ ਚੁੱਕੀ ਹੈ, ਜੱਜ ਦੇ ਅਹੁਦੇ ਤੱਕ ਤੁਸੀਂ ਪਹੁੰਚ ਚੁੱਕੇ ਹੋ, ਹੁਣ ਟ੍ਰੇਨਿੰਗ ਹੋਏਗੀ, ਫਿਰ ਤੁਹਾਡਾ ਬਹੁਤ ਸਾਰਾ ਮਤਲਬ ਕਾਫੀ ਲੰਬਾ ਸਮਾਂ ਥੋੜ੍ਹਾ ਰਹੇਗਾ ਟ੍ਰੇਨਿੰਗ ਦਾ, ਟ੍ਰੇਨਿੰਗ ਤੋਂ ਬਾਅਦ ਤੁਹਾਨੂੰ ਜੁਆਇਨਿੰਗ ਹੋ ਜਾਏਗੀ। ਜੁਆਇਨਿੰਗ ਕਰਨ ਤੋਂ ਬਾਅਦ ਕੀ ਲੱਗਦਾ ਕਿ ਕੀ ਕਿਵੇਂ ਦੇ ਫੈਸਲੇ ਤੁਸੀਂ ਲੈਣਾ ਚਾਹੁੰਦੇ ਹੋ, ਕੀ ਮਾਈਂਡ 'ਚ ਕੀ ਬਣਾਇਆ ਹੋਇਆ ਕਿ ਮੈਂ ਜਦੋਂ ਜੱਜ ਬਣਾਂਗੀ ਕੀ ਕਰਾਂਗੀ, ਕਿਸ ਤਰ੍ਹਾਂ ਦੇ ਫੈਸਲੇ ਲਵਾਂਗੀ, ਕੀ ਸੋਚਦੇ ਸੀ ਉਦੋਂ?
ਫਿਲਹਾਲ ਤਾਂ ਇੱਦਾਂ ਦਾ ਤਾਂ ਨਹੀਂ ਕੋਈ ਸੋਚਿਆ ਕਿ ਕਿਸ ਤਰ੍ਹਾਂ ਦੇ ਡਿਸੀਜ਼ਨ ਦੇਣੇ ਆ, ਬਟ ਯੈਸ, ਜੋ ਵੀ ਕੰਮ ਕਰਾਂਗੇ ਪੂਰੀ ਇਮਾਨਦਾਰੀ ਦੇ ਨਾਲ ਕਰਾਂਗੇ। ਸਾਡੇ ਸਰ ਵੀ ਕਹਿੰਦੇ ਹੁੰਦੇ ਆ ਕਿ ਸਾਨੂੰ ਨਾ ਕਲਾਸ ਸਟਾਰਟ ਕਰਨ ਤੋਂ ਪਹਿਲਾਂ ਓਥ ਦਵਾਈ ਜਾਂਦੀ ਹੈ ਕਿ ਜੋ ਵੀ ਕੰਮ ਜਿਹੜਾ ਤੁਸੀਂ ਕਰਨਾ ਹੈ ਜੱਜ ਬਣ ਕੇ, ਉਹ ਪੂਰੀ ਇਮਾਨਦਾਰੀ ਦੇ ਨਾਲ ਕਰਨਾ ਆ।
ਜੀ।
ਬਸ ਉਹੀ ਕੋਸ਼ਿਸ਼ ਜਿਹੜੀ ਆ ਉਹ ਜਾਰੀ ਰਹੇਗੀ।
ਜੀ। ਤੇ ਮੇਰੇ ਨਾਲ ਸੋਨਾਲੀ ਦੇ ਜਿਹੜੇ ਫਾਦਰ ਨੇ, ਮਦਰ ਨੇ, ਉਹ ਵੀ ਮੌਜੂਦ ਨੇ, ਪੇਰੈਂਟਸ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਵੀ ਸੁਪਨਾ ਪੂਰਾ ਹੋਇਆ, ਕਿਤੇ ਉਹ ਆਪਣਾ ਸੁਪਨਾ ਵੇਖ ਰਹੇ ਸੀਗੇ ਵਕੀਲ ਬਣਨ ਦਾ, ਕਿਸੇ ਤਰੀਕੇ ਉਹ ਸੁਪਨਾ ਰਹਿ ਗਿਆ ਤੇ ਅੱਜ ਉਹ ਉਹਨਾਂ ਦੀ ਧੀ ਨੇ ਉਹਨਾਂ ਦਾ ਸੁਪਨਾ ਪੂਰਾ ਕੀਤਾ ਤੇ ਉਹਨਾਂ ਦਾ ਮਾਣ ਵਧਾਇਆ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਇਸ ਸਮੇਂ ਕਿਵੇਂ ਦਾ ਲੱਗ ਰਿਹਾ। ਮੇਰੇ ਨਾਲ ਸੋਨਾਲੀ ਦੇ ਪਿਤਾ ਅਨਿਲ ਕੁਮਾਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਧੀ ਨੇ ਤੁਹਾਡਾ ਸੁਪਨਾ ਪੂਰਾ ਕੀਤਾ ਹੈ, ਕਦੇ ਤੁਸੀਂ ਸੋਚਦੇ ਸੀਗੇ ਕਿ ਮੈਂ ਵਕੀਲ ਬਣਾ, ਵਕਾਲਤ ਦੇ ਵਿੱਚ ਜਾਵਾਂ, ਪਰ ਅੱਜ ਤੁਹਾਡੀ ਧੀ ਨੇ ਤੁਹਾਡਾ ਸੁਪਨਾ ਪੂਰਾ ਕਰ ਦਿੱਤਾ ਹੈ, ਮਾਣ ਵਧਾਇਆ ਪਰਿਵਾਰ ਦਾ, ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ ਜੀ।
ਜੋ ਅਸੀਂ ਨਹੀਂ ਕਰ ਸਕੇ ਉਹ ਸਾਡੇ ਬੱਚੇ ਕਰ ਗਏ। ਇਹ ਤੋਂ ਵੱਧ ਖੁਸ਼ੀ ਨਹੀਂ ਹੋ ਸਕਦੀ। ਅਤੇ ਜੋ ਸਾਡਾ ਡਰੀਮ ਸੀ ਵੀ ਅਸੀਂ ਐਡਵੋਕੇਟ ਬਣੀਏ, ਅਤੇ ਸਾਡੇ ਉਹ ਮਦਰ ਦੀ ਡੈਥ ਹੋ ਗਈ ਜਲਦੀ, ਫਿਰ ਅਸੀਂ ਨਹੀਂ ਕਰ ਸਕੇ। ਅਤੇ ਅੱਗੇ ਜਾ ਕੇ ਜੋ ਸਾਡੇ ਆਪਣੇ ਬੱਚੇ ਹੋਏ ਤਾਂ ਅਸੀਂ ਸੋਚਿਆ ਵੀ ਜੋ ਸਾਡਾ ਰਹਿ ਗਿਆ ਸੀ ਸੁਪਨਾ, ਉਹ ਸਾਡੇ ਬੱਚੇ ਪੂਰੇ ਕਰਨ। ਇਹਨਾਂ ਨੇ ਕਰਤਾ ਜੀ, ਬੜੀ ਇਹਨਾਂ ਦੀ ਮਿਹਰਬਾਨੀ ਹੈ।
ਸਰ, ਜਦੋਂ ਸੋਨਾਲੀ ਨੇ ਤੁਹਾਨੂੰ ਆ ਕੇ ਦੱਸਿਆ ਕਿ ਮੈਂ ਜੱਜ ਬਣ ਚੁੱਕੀ ਹਾਂ, ਉਦੋਂ ਤੁਹਾਡਾ ਕੀ ਰਿਐਕਸ਼ਨ ਸੀਗਾ? ਸਭ ਤੋਂ ਪਹਿਲਾਂ ਮਨ ਦੇ ਵਿੱਚ ਕੀ ਆਇਆ ਸੀ?
ਅਸੀਂ ਸਾਰੇ ਇਕੱਠੇ ਸੀਗੇ ਜੀ।
ਜੀ।
ਅਸੀਂ ਉਸ ਟਾਈਮ ਸਾਰੇ ਬੱਚੇ, ਸਾਡਾ ਪਰਿਵਾਰ ਸਾਰਾ ਵੇਟ ਕਰ ਰਹੇ ਸੀ। ਸਾਨੂੰ ਸੀਗਾ ਵੀ ਸ਼ਾਇਦ ਚਾਰ ਪੰਜ ਵਜੇ ਤੱਕ ਉਹ ਕੱਢਣਗੇ ਨਾ, ਔਡਰ ਕੱਢਣਗੇ। ਅਸੀਂ ਸਾਰੇ ਬਾਹਰ ਬੈਠੇ ਸੀ ਧੁੱਪੇ, ਤਾਂ ਮੈਂ ਗੱਡੀ 'ਚ ਬੈਠਾ ਧੁੱਪੇ, ਇਹ ਸਾਰੇ ਉੱਠ ਕੇ ਨੱਠੇ ਅੰਦਰ ਨੂੰ।
ਜੀ।
ਤੇ ਮੈਨੂੰ ਪੈਰਾਂ ਦਾ ਖੜਾਕਾ ਜਿਹਾ ਹੋਇਆ ਅਤੇ ਮੈਂ ਕਿਹਾ ਉਹ ਕਿੱਥੇ ਚਲੇ ਗਏ ਸਾਰੇ? ਉਹ ਜਦੋਂ ਦੇਖਿਆ ਅੰਦਰ ਤਾਂ ਫਿਰ ਉਹ ਪਤਾ ਸੀਗਾ ਵੀ ਜੇ ਅੰਦਰ ਗਿਆ ਤਾਂ ਖੁਸ਼ੀ ਆਈ ਨਾ ਸਾਨੂੰ। ਉਹਨਾਂ ਚਿਰ ਇੱਕ ਨਾ, ਜਿਸ ਤਰ੍ਹਾਂ ਉਹ ਆਪਣੇ ਡਾਕਟਰ ਹੁੰਦੇ ਆ, ਮਰੀਜ਼ ਪਿਆ ਉਹ ਡਾਕਟਰ ਜਿੰਨੇ ਕਿ ਮੂੰਹ ਚੋਂ ਨਹੀਂ ਕੱਢਦਾ ਆਪਣੇ ਵੀ ਇਹ ਠੀਕ ਆ ਵੀ ਜਾਂ ਇਹਨੂੰ ਕੋਈ ਬਿਮਾਰੀ ਨਹੀਂ, ਉਹਨਾਂ 'ਚ ਯਕੀਨ ਜਿਹਾ ਨਹੀਂ ਨਾ ਆਉਂਦਾ।
ਜੀ।
ਉਹ ਜਦੋਂ ਫੋਨ ਦੀ ਘੰਟੀ ਵੱਜੀ ਤਾਂ ਜੋ ਜੀ ਪੀ ਸਰ ਕਿਹਾ ਕਿ ਨਹੀਂ, ਤੇ ਸਾਨੂੰ ਪਤਾ ਲੱਗਿਆ ਵੀ ਉਹ ਬੱਚੀ ਜੱਜ ਬਣ ਗਈ ਹੈ।
ਜੀ।
ਬੜਾ ਆਨੰਦ ਆਇਆ, ਬੜੀ ਖੁਸ਼ੀ ਹੋਈ। ਅਸੀਂ ਤਾਂ ਵੀ ਖੁਸ਼ ਹੋਣਾ ਹੋਣਾ ਸੀ, ਸਾਡੇ ਆਂਢੀ ਗੁਆਂਢੀ ਸਾਰੇ ਸਾਡੇ ਵੱਲ ਦੇਖ ਕੇ ਉਹ ਵੀ ਖੁਸ਼ ਬੜੇ ਹੋਏ। ਫਿਰ ਸਾਨੂੰ ਪਤਾ ਹੀ ਨਹੀਂ ਲੱਗਾ ਵੀ ਕਿੱਦਾਂ ਕਿੱਦਾਂ ਹੋਇਆ, ਉਹ ਕਿੱਦਾਂ ਢੋਲ ਵਾਲੇ ਕਿੱਦਾਂ ਕੁੱਦਾਂ ਹੋਇਆ, ਸਾਰਾ ਜਾਣੀ ਸਿਸਟਮ ਬਹੁਤ ਵਧੀਆ ਹੋ ਗਿਆ।
ਜੀ। ਸਰ, ਜਦੋਂ ਦੋ ਅਟੈਂਪਟ ਇਹਨਾਂ ਦੇ ਕਲੀਅਰ ਨਹੀਂ ਹੋ ਪਾਏ ਸੀ, ਤੀਸਰਾ ਇਹਨਾਂ ਦਾ ਅਟੈਂਪਟ ਸੀਗਾ ਤੇ ਨਾਲ ਹੀ ਕੁਝ ਪੁਆਇੰਟਾਂ ਤੇ ਇਹਨਾਂ ਦਾ ਥੋੜਾ ਰਹਿ ਗਿਆ ਸੀ, ਉਸ ਦੌਰਾਨ ਕੀ ਲੱਗ ਰਿਹਾ ਸੀ ਤੁਹਾਨੂੰ, ਕੀ ਮਾਈਂਡ ਦੇ ਵਿੱਚ ਚੱਲ ਰਿਹਾ ਸੀ ਤੇ ਕਿਵੇਂ ਸੋਨਾਲੀ ਦਾ ਹੌਸਲਾ ਬਣ ਰਿਹਾ ਸੀ? ਕਿਉਂਕਿ ਪਰਿਵਾਰ ਤੋਂ ਵੱਡਾ ਕੋਈ ਵੀ ਹੌਸਲਾ ਨਹੀਂ ਹੁੰਦਾ, ਜੇ ਪਰਿਵਾਰ ਨਾਲ ਹੋਵੇ ਤਾਂ ਬੰਦਾ ਹਰ ਇੱਕ ਮੁਸੀਬਤ ਨੂੰ ਸਰ ਕਰ ਸਕਦਾ। ਤਾਂ ਕਿਵੇਂ ਹੌਸਲਾ ਬਣ ਰਿਹਾ ਸੀ ਸੋਨਾਲੀ ਦਾ ਤੇ ਤੁਹਾਡੇ ਦਿਮਾਗ ਦੇ ਵਿੱਚ ਉਸ ਸਮੇਂ ਕੀ ਚੱਲ ਰਿਹਾ ਸੀ?
ਦੇਖੋ ਜੀ, ਮੈਂ ਹੁਣ ਜੇ ਗੱਲ ਕਲੀਅਰ ਕਰਾਂ ਤਾਂ ਫਿਰ ਅੱਛੀ ਨਹੀਂ ਲੱਗਦੀ, ਪਰ ਮੈਨੂੰ ਤਾਂ ਉਦੋਂ ਇੱਕ ਇਹ ਸੋਚਣ ਲੱਗ ਪਿਆ ਵੀ ਯਾਰ ਜਿਹਨੂੰ ਮੈਂ ਪੈਸੇ ਫੜੇ ਹੋਏ ਆ ਤੇ ਹੁਣ ਉਹਨਾਂ ਨੂੰ ਦੇਣੇ ਕਿੱਥੋਂ ਆ, ਤੇ ਜੇ ਨਾ ਹੋਰ ਪੜ੍ਹਨਾ ਪਿਆ ਤਾਂ ਲੈਣੇ ਕਿੱਥੋਂ ਆ।
ਜੀ।
ਮੈਨੂੰ ਇਹਦਾ ਬਹੁਤ ਰੇਸ਼ ਸੀ। ਪਰ ਜਦੋਂ ਮੈਂ ਬੇਟੀ ਵੱਲ ਦੇਖਦਾ ਸੀ ਤਾਂ ਪਰ ਮੈਂ ਡਾਊਨ ਹੋ ਗਿਆ ਸੀ, ਮੇਰਾ ਜਾਣੀ ਮਨ ਟੁੱਟ ਗਿਆ ਸੀ, ਪਰ ਇਹਨਾਂ ਦਾ ਮਨ ਨਹੀਂ ਟੁੱਟਾ।
ਜੀ।
ਫਿਰ ਮੈਂ ਕਹਿੰਦਾ ਵੀ ਚੱਲ ਜੇ ਇਹ ਪੜ੍ਹਦੀ ਹੋਰ ਹੋਰ ਪੜ੍ਹਾ ਲਵਾਂਗੇ, ਪਰ ਬੜਾ ਮ ਔਖਾ ਸੀਗਾ।
ਜੀ। ਜੀ।
ਮਗਰ ਜੇ ਰਿਜ਼ਲਟ 'ਚ ਨਾ ਸਾਡੇ ਬਣਦੀ ਤਾਂ ਇਹ ਛੱਡ ਜਾਣਾ ਸੀਗਾ।
ਜੀ।
ਕਿਉਂ ਹਰ ਚੀਜ਼ ਪੈਸੇ ਨਾਲ ਹੁੰਦੀ ਆ। ਮਿਹਨਤ ਬੱਚਾ ਕਿੰਨੀ ਕੁ ਮਿਹਨਤ ਕਰੂਗਾ, ਜੇ ਕਰੀ ਵੀ ਜਾਊਗਾ ਤਾਂ ਅਕਸਰ ਪੈਸਾ ਤਾਂ ਸਾਡੀ ਇਨਕਮ 'ਚ ਹੀ ਆਉਣਾ ਨਾ।
ਜੀ।
ਅਤੇ ਮੈਂ ਵੀ ਬਿਮਾਰ ਠਮਾਰ ਰਹਿੰਦਾ ਆ, ਡਰਾਈਵਰਾਂ ਦੀ ਕਿੰਨੀ ਕੁ ਹੈਗੀ ਆ ਹਿੰਮਤ, ਜੇ ਆਪਾਂ ਅੱਜ ਚਾਰ ਪੰਜ ਸੌ ਰੁਪਏ ਦਿਹਾੜੀ ਲੈਂਦੇ ਆ ਤਾਂ ਤੀਹ ਦਿਨ ਤਾਂ ਕੰਮ ਹੁੰਦਾ ਹੀ ਨਹੀਂ ਗਾ, ਦਸ ਬਾਰਾਂ ਹਜ਼ਾਰ ਦਾ ਕੰਮ ਹੁੰਦਾ ਜਾਂ ਪੰਜ ਸੱਤ ਹਜ਼ਾਰ ਦਾ ਕੰਮ ਹੁੰਦਾ ਵੱਧ ਤੋਂ ਵੱਧ। ਅਤੇ ਮੈਨੂੰ ਜਿਹੜਾ ਬੜਾ ਬੋਝ ਜਿਹਾ ਪੈ ਗਿਆ ਸੀਗਾ ਵੀ ਹੁਣ ਆਉਣ ਵਾਲੇ ਸਮੇਂ 'ਚ ਕੀ ਕਰਾਂਗੇ।
ਜੀ। ਜੀ।
ਸਰ, ਜੇ ਗੱਲ ਕਰੀਏ ਤਾਂ ਤੁਸੀਂ ਪੂਰੇ ਪਰਿਵਾਰ ਨੂੰ ਗੁੜ੍ਹਤੀ ਹੀ ਐਵੇਂ ਲੱਗਦਾ ਕਿ ਵਕਾਲਤ ਦੀ ਦਿੱਤੀ ਹੋਈ ਹੈ। ਪੂਰੇ ਪਰਿਵਾਰ ਦੇ ਵਿੱਚ ਤੁਹਾਡੇ ਪੰਜ ਬੱਚੇ ਹੈ ਜਿਹੜੇ ਵਕੀਲ ਹੈ, ਇੱਕ ਤੁਹਾਡੀ ਧੀ ਜਿਹੜੀ ਹੁਣ ਉਹ ਜੱਜ ਬਣ ਚੁੱਕੀ ਹੈ। ਇਹ ਕਿਵੇਂ ਸੋਚਿਆ ਸੀ ਕਿ ਪੂਰੇ ਪਰਿਵਾਰ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵਕਾਲਤ ਦੇ ਵਿੱਚ ਹੀ ਲਿਆਂਦਾ ਜਾਵੇ? ਇੱਕ ਜੱਜ ਬਣ ਚੁੱਕੀ ਹੈ, ਬਾਕੀਆਂ ਨੂੰ ਵਕੀਲ ਬਣਾਇਆ ਤੁਸੀਂ।
ਇਹ ਸਾਰਾ ਨਾ ਜਿਹੜਾ ਕਾਰੋਮਦਾਰ ਆ ਇਹਦਾ, ਜਿਹੜਾ ਕਿ ਜਿਹਨੂੰ ਆਪਾਂ ਕਹਿੰਦੇ ਕ੍ਰੈਡਿਟ, ਇਹ ਸਾਡੇ ਪਾਪਾ ਜੀ ਦਾ ਆ।
ਜੀ।
ਸਾਡੇ ਪਾਪਾ ਜੀ ਬਚਪਨ 'ਚ ਹੀ ਦੱਸਦੇ ਹੁੰਦੇ ਸੀਗੇ ਵੀ ਉਹਨਾਂ ਦੇ ਜਿਹੜੇ ਵੱਡੇ ਭਰਾ ਸੀਗੇ, ਪਾਪਾ ਜੀ ਦੇ ਵੱਡੇ ਭਰਾ, ਉਹਨਾਂ ਨੂੰ ਵੀ ਪਾਪਾ ਜੀ ਗਾਈਡ ਕਰਦੇ ਵੀ ਪੜ੍ਹਨਾ ਹੈ।
ਜੀ। ਜੀ।
ਤੇ ਛੋਟਿਆਂ ਨੂੰ ਤਾਂ ਕਰਦੇ ਕਰਦੇ ਨਾ। ਮੈਂ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਦੱਸਦਾ, ਸਾਡੇ ਇੱਕ ਚਾਚਾ ਪ੍ਰੋਫੈਸਰ ਆ, ਇੱਕ ਮੇਰੇ ਬ੍ਰਦਰ, ਕਜ਼ਨ ਬ੍ਰਦਰ ਐਡਵੋਕੇਟ ਸੀ, ਸਤੱਤਰ 'ਚ ਬਣੇ। ਉਹ ਸਾਨੂੰ ਅਕਸਰ ਇਹ ਦੱਸਦੇ ਹੁੰਦੇ ਵੀ ਯਾਰ ਚਾਚਾ ਸਾਨੂੰ ਕੁੱਟਦਾ ਬਹੁਤ ਹੁੰਦਾ ਸੀ। ਉਦੋਂ ਕੋਈ ਆਮ ਕੁੱਟਣ ਦੀ ਆਦਤ ਹੁੰਦੀ ਸੀ ਨਾ ਵੀ ਨਿਆਣਾ ਪੜ੍ਹਦਾ ਨਹੀਂ ਕੁੱਟੋ, ਉਹ ਸੀਟੀ ਰੱਖੀ ਹੁੰਦੀ ਵੀ ਮਾਰਨੀ ਉਹਨਾਂ ਨੇ। ਪਰ ਉਹ ਸਾਨੂੰ ਅੱਜ ਦੱਸਦੇ ਹੁੰਦੇ ਵੀ ਇਹ ਨਹੀਂ ਕਹਿੰਦੇ ਵੀ ਕੁੱਟਿਆ ਤੇ ਪੜ੍ਹ ਗਏ, ਉਹ ਇਹ ਕਹਿੰਦੇ ਵੀ ਚਾਚਾ ਕੁੱਟਦਾ ਬਹੁਤ ਸੀ, ਉਹ ਇੱਥੇ ਛੱਡ ਜਾਂਦੇ ਸੀ।
ਜੀ। ਜੀ।
ਤੇ ਉਹ ਸਾਨੂੰ ਹੁੰਦਾ ਸੀ ਵੀ ਯਾਰ ਜੇ ਕੁੱਟਿਆ ਤਾਂ ਪੜ੍ਹ ਵੀ ਤਾਂ ਤੁਸੀਂ ਗਏ ਨਾ।
ਹੂੰ।
ਤੇ ਪਰ ਸਾਨੂੰ ਅਫਸੋਸ ਇਹ ਰਿਹਾ ਵੀ ਸਾਡੇ ਭਾਪੇ ਨੇ ਸਾਨੂੰ ਕੁੱਟ ਨਹੀਂ ਸਕੇ।
ਜੀ।
ਉਹ ਸਾਡੀ ਮੰਮੀ ਦੀ ਡੈਥ ਹੋ ਗਈ ਕਰਕੇ ਉਹ ਬੋਝ ਥੱਲੇ ਪੈ ਗਏ।
ਜੀ।
ਜੇ ਸਾਨੂੰ ਵੀ ਕੁੱਟਿਆ ਹੁੰਦਾ ਅਸੀਂ ਪੜ੍ਹੇ ਹੁੰਦੇ।
ਜੀ।
ਪਰ ਚਲੋ ਉਹ ਸਮਾਂ ਕੁੱਟਣ ਵਾਲਾ ਨਿਕਲ ਗਿਆ। ਸਾਡੇ ਬੱਚੇ ਤਾਂ ਸਾਨੂੰ ਮੰਗ ਇਹੋ ਜਿਹਾ ਕਦੇ ਉਹ ਵੀ ਨਹੀਂ ਕਹਿਣ ਦੀ ਸਾਨੂੰ ਲੋੜ ਪਈ, ਕਦੇ ਕਹਿਣ ਦੀ ਲੋੜ ਨਹੀਂ ਪਈ ਪੜ੍ਹੋ। ਅਸੀਂ ਤਾਂ ਇਹਨੂੰ ਕਹਿੰਦੇ ਬਸ ਕਰੋ ਯਾਰ ਸੌਂ ਜਾਓ, ਇਹ ਪੜ੍ਹਦੇ ਰਹਿੰਦੇ ਸੀਗੇ।
ਜੀ। ਜੀ।
ਬਾਕੀ ਚਲੋ ਹਾਲਾਤਾਂ ਦੇ ਹਿਸਾਬ ਨਾਲ ਤੰਗੀਆਂ ਤਾਂ ਹੁੰਦੀਆਂ ਹੀ ਨਾ, ਫਿਰ ਵੀ ਜੋ ਤੰਗੀਆਂ ਹੁੰਦੀਆਂ ਉਹ ਵੀ ਸਤਿਗੁਰ ਦੀ ਕਿਰਪਾ ਨਾਲ ਸਮੇਂ ਸਮੇਂ ਨਾਲ ਸਾਡੀਆਂ ਉਹ ਪੂਰੀਆਂ ਹੁੰਦੀਆਂ ਰਹੀਆਂ।
ਜੀ।
ਕਦੀ ਮਨ ਨੂੰ ਹਾਰਿਆ ਨਹੀਂ ਸੀ, ਜਿਹਦਾ ਅੱਜ ਰਿਜ਼ਲਟ ਵਧੀਆ ਨਿਕਲਿਆ।
ਸਰ, ਜਦੋਂ ਫਾਈਨੈਂਸ਼ੀਅਲੀ ਤੁਹਾਨੂੰ ਬਹੁਤ ਲੱਗਦਾ ਹੁੰਦਾ ਸੀਗਾ ਕਿ ਹੁਣ ਨਹੀਂ ਹੋ ਪਾ ਰਿਹਾ, ਤਾਂ ਉਦੋਂ ਕੀ ਮਾਈਂਡ ਦੇ ਵਿੱਚ ਆਉਂਦਾ ਸੀ? ਕਿਉਂਕਿ ਤੁਹਾਡੀ ਬੱਚੀ ਦੀ ਗੱਲ ਕਰੀਏ ਤਾਂ ਉਹ ਬਹੁਤ ਮਿਹਨਤ ਕਰ ਰਹੀ ਸੀਗੀ ਤੁਹਾਡੀ ਬੇਟੀ, ਬਾਕੀ ਬੱਚੇ ਵੀ ਤੁਹਾਡੇ ਉਹ ਬਹੁਤ ਕਾਫੀ ਮਿਹਨਤ ਕੀਤੀ, ਕੋਈ ਵਕੀਲ ਲੱਗਿਆ ਹੋਇਆ ਹੈ, ਤੁਹਾਡੀ ਜਿਹੜੀ ਧੀ ਆ ਉਹ ਜੱਜ ਲੱਗੇ ਹੋਏ ਨੇ, ਤੇ ਉਦੋਂ ਮਾਈਂਡ ਦੇ ਵਿੱਚ ਕਿਵੇਂ ਆਉਂਦਾ ਸੀ ਕਿ ਕਿਵੇਂ ਅੱਗੇ ਗੱਡੀ ਤੋਰੀ ਜਾਵੇ ਤਾਂ ਕਿ ਬੱਚਿਆਂ ਨੂੰ ਅੱਗੇ ਪੜ੍ਹਾਇਆ ਜਾ ਸਕੇ?
ਦੇਖੋ ਜੀ, ਜਦੋਂ ਇਹ ਜਿਹੜੀ ਆਪਾਂ ਪੈਸੇ ਦੀ ਗੱਲ ਕਰਦੇ ਹਾਂ ਨਾ, ਉਹ ਸਾਡਾ ਜਿਹੜਾ ਪਰਿਵਾਰ ਆ ਉਹ ਕਾਫੀ ਵੱਡਾ ਹੈਗਾ ਅਤੇ ਉਹ ਕਾਫੀ ਕਰੋੜਾਪਤੀ ਵੀ ਹੈਗੇ ਆ।
ਜੀ।
ਪਰ ਜਿਹੜੀ ਮੇਰੀ ਇਨਕਮ ਆ ਮੇਰੇ ਬੱਚਿਆਂ ਤੋਂ ਉਹਦੇ ਨਾਲ ਭਾਅ ਭਾੜਾ ਨਾ।
ਜੀ।
ਅਤੇ ਹੁਣ ਹਰ ਇੱਕ ਬੱਚਾ ਜਿਹੜਾ, ਹਰ ਇੱਕ ਮਾਪਾ ਦੂਜੀ ਲਾਈਨ 'ਚੋਂ ਆ, ਸਾਡੇ ਚਾਚੇ ਤਾਏ, ਉਹਨਾਂ ਦੇ ਆਪਣੇ ਬੱਚੇ ਹੈਗੇ ਆ। ਹੁਣ ਉਹ ਆਪਣੇ ਬੱਚਿਆਂ ਨੂੰ ਸੈੱਟ ਕਰਨ ਲਈ ਚਾਲੀ ਜਾਂ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਬਾਹਰ ਭੇਜਦੇ ਆ।
ਜੀ।
ਹੁਣ ਉਹਨਾਂ ਦਾ ਵੀ ਟਾਰਗੇਟ ਬਣ ਗਿਆ ਨਾ ਵੀ ਇੰਨੇ ਪੈਸੇ ਚਾਹੀਦੇ ਆ।
ਜੀ।
ਉਹਦੇ ਲਈ ਜੇ ਅਸੀਂ ਕਹਿੰਦੇ ਵੀ ਸਾਨੂੰ ਦਸ ਵੀਹ ਹਜ਼ਾਰ ਰੁਪਇਆ ਦਿਓ ਤਾਂ ਔਖਾ ਹੋ ਜਾਂਦਾ, ਜਾਂ ਕਿ ਇਸ ਤਰੀਕੇ ਨਾਲ ਸਾਨੂੰ ਬੜੀ ਔਖਿਆਈ ਕੱਟੀ ਅਸੀਂ। ਪਰ ਮੈਂ ਇਹ ਸਮਝਦਾ ਵੀ ਜਾਣੀ ਕਿ ਜਿਸ ਤਰ੍ਹਾਂ ਮੈਂ ਕੋਈ ਸ਼ਬਦ ਹੁੰਦਾ ਮੇਰੇ ਮੂੰਹ 'ਚ ਨਹੀਂ ਆ ਰਿਹਾ, ਵੀ ਉਹ ਕਰੇ ਕਰਾਏ ਆਪੇ ਆਪ ਨਾ ਸਭ ਕੁਛ ਮਾਨਸ ਕੇ ਦੇ ਕੁਛ ਨਹੀਂ ਹੱਥ।
ਜੀ।
ਮੈਂ ਤਾਂ ਇਹ ਸਮਝਦਾ ਮੇਰੇ ਹੱਥ 'ਚ ਕੁਛ ਨਹੀਂ ਸੀ, ਉਹਨੇ ਆਪਣੇ ਆਪ ਹੀ ਉਹ ਬੈੱਡ ਬਣਾਉਂਦਾ ਗਿਆ, ਆਪਣੇ ਆਪ ਹੀ ਮੇਰੇ ਸੱਜਣ ਮਿੱਤਰ ਕੋਲ ਬੈਂਕ ਦੇ ਟਾਈਮ ਦੇ। ਅਤੇ ਕਈ ਵਾਰ ਇਹੋ ਜਿਹਾ ਮੌਕਾ ਹੁੰਦਾ ਸੀ, ਮੈਨੂੰ ਫੋਨ ਆਉਂਦਾ ਇਸ ਵੇਲੇ ਨੂੰ ਕੀ ਹਾਲ ਚਾਲ ਪੁੱਛਣਾ ਸਾਰਾ। ਅੱਛਾ, ਬੇਟੀ ਕਰਦੀ ਚੰਡੀਗੜ੍ਹ ਆ, ਅੱਛਾ ਕਿੱਦਾਂ ਕਰਦੇ ਆ, ਸਭ ਪੁੱਛਣਾ ਉਹਨੇ। ਮੇਰੇ ਤੋਂ ਉਹਨੇ ਮੂੰਹੋਂ ਕਹਾ ਕੇ ਸਾਹ ਲੈਣਾ ਵੀ ਕਿੰਨੇ ਪੈਸੇ ਚਾਹੀਦੇ ਆ।
ਜੀ।
ਤੇ ਮੈਂ ਉਹ ਉਸ ਵੇਲੇ ਸ਼ੁਕਰ ਕਰਦਾ ਹੁੰਦਾ ਪਰਮਾਤਮਾ ਦਾ ਵੀ ਲੈ ਵੀ ਦੇਖ ਲਓ, ਮੈਨੂੰ ਮੰਗਣ ਦੀ ਲੋੜ ਨਹੀਂ ਪਈ, ਉਹ ਐਡਵਾਂਸ ਹੀ ਆ ਗਿਆ।
ਜੀ।
ਫਿਰ ਮੈਂ ਹੁਣ ਦਿਹਾੜੀਦਾਰ ਕਰਕੇ ਮੰਨ ਲਓ ਮੈਂ ਸੋਚਦਾ ਹੁੰਦਾ ਵੀ ਹੁਣ ਜੇ ਮੈਨੂੰ ਦਸ ਹਜ਼ਾਰ ਚਾਹੀਦਾ, ਦਸ ਹਜ਼ਾਰ ਦਾ ਮਤਲਬ ਵੀ ਸਾਡਾ ਦੋ ਮਹੀਨੇ ਦਾ ਕੰਮ ਆ।
ਜੀ।
ਤੇ ਦੋ ਮਹੀਨੇ ਇੱਕ ਬੰਦਾ ਮੈਨੂੰ ਦੇ ਜਾਵੇ ਆਰਾਮ ਨਾਲ, ਤੇ ਮੈਨੂੰ ਮੇਰਾ ਭਾਵੁਕ ਹੋ ਜਾਂਦਾ।
ਜੀ।
ਮੈਂ ਮੈਂ ਆਪਣੀ ਮਿਸਿਸ ਨਾਲ ਗੱਲ ਕਰਨੀ ਵੀ ਕਿੰਨੇ ਪੈਸੇ ਕਹੀਏ, ਤੇ ਕਹਿਣਾ ਦਸ ਕੁ ਹਜ਼ਾਰ ਕਹਿ ਦੋ। ਉਹ ਦਸ ਕਹਿੰਦੇ ਕਹਿੰਦੇ ਪੰਜ ਹੀ ਨਿਕਲਣਾ ਮੂੰਹ ਚੋਂ।
ਜੀ।
ਕੋਈ ਸਾਡੀ ਆਪਣੀ ਹਿੰਮਤ ਔਕਾਤ ਨਹੀਂ ਹੈ ਨਾ ਜਿਹਨੂੰ ਆਪਾਂ ਕਹਿੰਦੇ ਆ। ਤੇ ਪਰ ਉਹ ਕਹਿਣਾ ਨਹੀਂ, ਚੰਡੀਗੜ੍ਹ ਖਰਚਾ ਕਿੰਨਾ? ਮੈਂ ਕਹਿਣਾ ਜੀ ਪੰਦਰਾਂ ਅਠਾਰਾਂ ਹਜ਼ਾਰ, ਵੀਹ ਹਜ਼ਾਰ ਲੱਗ ਹੀ ਜਾਂਦਾ।
ਹੂੰ।
ਉਹਨੇ ਮੇਰੇ ਅਕਾਊਂਟ 'ਚ ਪੰਦਰਾਂ ਹਜ਼ਾਰ ਪਾ ਦੇਣਾ।
ਜੀ।
ਤੇ ਫਿਰ ਅਸੀਂ ਬੜਾ ਸ਼ੁਕਰ ਕਰਨਾ ਪਰਮਾਤਮਾ ਵੀ ਯਾਰ ਵੀ ਇੱਦਾਂ ਵੀ ਹੁੰਦੀ ਆ। ਤੇ ਜਾਣੀ ਕਿ ਸਾਰਾ ਕੁਛ ਜਿਹੜਾ ਪੀਰੀਅਡ ਆ, ਮੈਂ ਉਹ ਜਾਣੀ ਕਿ ਉਸ ਵੇਲੇ ਸਮਝਦਾ ਹੁੰਦਾ ਸੀ ਵੀ ਲੋਕੀ ਜਿੱਦਾਂ ਨਾ ਕਹਿੰਦੇ ਆ ਵੀ ਰੱਬ ਕਿਹੜਾ ਦੇਖਿਆ ਕਿਸੇ ਨੇ, ਮੈਂ ਕਹਿੰਦਾ ਮੈਂ ਰੱਬ ਨੂੰ ਵਾਰ-ਵਾਰ ਦੇਖਦਾ,
ਜੀ।
ਕਿਉਂਕਿ ਰੱਬ ਤੋਂ ਬਗੈਰ ਇਨਸਾਨ ਨਹੀਂ ਕੰਮ ਕਰਦਾ। ਇਨਸਾਨ ਤਾਂ ਅੱਜ ਆਪਣੇ ਫਾਇਦੇ ਲਈ ਕਰਦਾ, ਜੋ ਮੈਨੂੰ ਕੀ ਲਾਭ ਹੈ ਇਹਦੇ ਵਿੱਚ। ਮੈਂ ਹੁਣ ਮੇਰੇ ਬੱਚੇ ਪੜ੍ਹੇ ਤਾਂ ਮੈਨੂੰ ਲਾਭ ਹੋ ਗਿਆ ਨਾ, ਤੇ ਜੇ ਦੂਜਾ ਮੇਰੀ ਕੋਈ ਮਦਦ ਕਰੋ ਤਾਂ ਉਹਨੂੰ ਕੀ ਲਾਭ ਹੋਇਆ?
ਜੀ।
ਕੁਛ ਵੀ ਨਹੀਂ। ਪਰ ਮੈਂ ਕਹਿੰਦਾ ਰੱਬ ਹੀ ਸੀ ਬਣ ਕੇ ਆਉਂਦਾ ਮੇਰੇ ਕੋਲ, ਜਿਹੜਾ ਮੇਰੀ ਮਦਦ ਕਰਦਾ ਸੀ, ਮੇਰਾ ਸਹਾਈ ਹੁੰਦਾ ਸੀ। ਉਹ ਜਿਹਦੇ ਕਰਕੇ ਰੱਬ ਦੀ ਮਿਹਨਤ ਜਿਹੜੀ ਸੀ ਉਹਨੇ ਰੰਗ ਤਾਂ ਲਿਆਉਣਾ ਹੀ ਸੀ ਨਾ ਜੀ। ਦਿਹਾੜੀਦਾਰ ਦੀ ਮਿਹਨਤ ਕੀ ਹੁੰਦੀ? ਕੁਛ ਵੀ ਨਹੀਂ। ਇਹ ਸਾਰਾ ਉਹਦਾ ਖੇਡ ਸੀਗਾ ਜੀ।
ਤੇ ਮੇਰੇ ਨਾਲ ਸੋਨਾਲੀ ਤੇ ਉਹਨਾਂ ਦਾ ਪਰਿਵਾਰ ਮੌਜੂਦ ਸੀਗਾ, ਜਿਨ੍ਹਾਂ ਨੇ ਆਪਣੇ ਸੰਘਰਸ਼ ਦੀ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਕਿੰਨੀਆਂ ਔਂਕੜਾਂ ਝੱਲ ਕੇ ਉਹਨਾਂ ਨੇ ਆਪਣੀ ਧੀ ਨੂੰ ਜੱਜ ਬਣਾਇਆ ਤੇ ਧੀ ਨੇ ਕਿੰਨੀ ਮਿਹਨਤ ਦੇ ਨਾਲ ਆਪਣਾ ਟੀਚਾ ਹਾਸਲ ਕੀਤਾ। ਜੋ ਮੰਜ਼ਿਲ ਉਹਨਾਂ ਨੇ ਸੋਚੀ ਹੋਈ ਸੀ, ਉਸ ਮੰਜ਼ਿਲ ਤੱਕ ਉਹਨਾਂ ਨੇ ਆਪਣੀ ਪਹੁੰਚ ਬਣਾਈ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸੋਨਾਲੀ ਆਪਣੀ ਕਲਮ ਦੇ ਨਾਲ ਲੋਕਾਂ ਵਾਸਤੇ ਨਿਆਂ ਦੇ ਫੈਸਲੇ ਲੈਂਦੀ ਰਹੇ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਢਾ, Punjab Bulletin, ਜਲੰਧਰ।